ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ Azadnama ਦੇਖ ਰਹੇ ਹੋ। ਅੱਜ ਅਸੀਂ ਕੋਈ ਨਾ ਤਾਂ ਇੱਥੇ ਕੋਈ ਰਾਜਨੀਤੀ ਦੀ ਗੱਲ ਕਰਨੀ ਹੈ, ਨਾ ਕੋਈ ਟੈਕਨੀਕਲ ਚੀਜ਼ਾਂ ਬਾਰੇ ਡਿਸਕਸ ਕਰਨਾ ਹੈ। ਇਸ ਤੇ ਇੱਕ ਖੁੱਲ੍ਹੀ ਗੱਲਬਾਤ ਕਰਨੀ ਆ। ਅੱਜ ਅਸੀਂ ਪਹੁੰਚੇ ਹਾਂ ਬਿੱਲੂ ਬੌਸ ਦਾ ਫਾਰਮ, ਕਹਿ ਲਈਏ ਇੱਕ ਕਿਸਾਨ ਹੈ ਪੇਸ਼ੇ ਤੋਂ ਤੇ ਸਲੋਗਨ ਹੈ ਖੇਤ ਤੋਂ ਰਸੋਈ। ਅਸੀਂ ਪਹੁੰਚੇ ਹਾਂ ਮਾਨਸਾ ਪੁਲਿਸ ਲਾਈਨ ਦੇ ਬਿਲਕੁਲ ਗੇਟ ਦੇ ਉੱਪਰ, ਸੜਕ ਦੇ ਉੱਪਰ ਗੇਟ ਦੇ ਬਿਲਕੁਲ ਨਾਲ ਬਿੱਲੂ ਬੌਸ ਦਾ ਫਾਰਮ ਬਣਿਆ ਤੇ ਮੇਰੇ ਨਾਲ ਨੌਜਵਾਨ ਜਿੰਮੀ ਦੰਦੀਵਾਲ। ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ
ਤੇ ਅੱਜ ਆਪਾਂ ਦਰਸ਼ਕਾਂ ਨਾਲ ਇੱਕ ਅਜਿਹੀ ਗੱਲਬਾਤ ਕਰਨੀ ਹੈ ਜਿਹਨੂੰ ਸੁਣ ਕੇ ਪੰਜਾਬ ਦੇ ਲੋਕਾਂ ਨੂੰ ਵਿਰਸੇ ਨਾਲ ਪਿਆਰ ਹੋਵੇ, ਸੱਭਿਆਚਾਰ ਨਾਲ ਪਿਆਰ ਹੋਵੇ ਤੇ ਪੰਜਾਬ ਦੀ ਵਿਰਾਸਤ ਕੀ ਸੀ ਪਤਾ ਲੱਗੇ।
ਜੀ। ਜੀ ਜੀ ਠੀਕ ਹੈ
ਤਾਂ ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ ਕਿ ਸਾਨੂੰ ਇਹ ਸਮਝਾਓ, ਜਿੱਥੇ ਆਪਾਂ ਬੈਠੇ ਹਾਂ ਇਹ ਜੰਗਲ ਹੈ, ਬਾਗ ਹੈ, ਤੁਹਾਡੀ ਖੇਤੀ ਵਾਲੀ ਜ਼ਮੀਨ ਹੈ, ਕੀ ਆ?
ਜੀ, ਠੀਕ ਹੈ। ਇਹ ਆਪਣੀ ਖੇਤੀ ਵਾਲੀ ਜ਼ਮੀਨ ਹੀ ਹੈ ਸਾਰੀ।
ਜੀ।
ਵੈਸੇ ਆਪਣਾ ਪਿੰਡ ਬਰਨਾਲਾ ਸੀਗਾ ਤੇ ਆਪਾਂ ਜਦੋਂ ਮੇਰੇ ਡੈਡੀ ਨੇ ਸੁਰਤ ਸੰਭਾਲੀ ਤੇ ਜੱਦੀ ਪੁਸ਼ਤੀ ਜ਼ਮੀਨ ਆਪਣੀ ਸਾਰੀ ਵੇਚ ਬੂਚ ਕੇ ਵੀ ਆਪਾਂ ਸਾਰਾ ਰਕਬਾ ਇੱਥੇ ਲੈ ਲਿਆ।
ਹੂੰ ਠੀਕ ਆ।
ਇਹ ਠੂਠਿਆਂ ਵਾਲੀ ਦਾ ਰਕਬਾ ਹੈ, ਤਾਮਕੋਟ ਦੀ ਪੁਲਿਸ ਲਾਈਨ ਬਣੀ ਹੈ ਜਿਹਦੇ ਵਿੱਚ ਉੱਥੇ।
ਹੂੰ ਹੂੰ
ਇਹ ਜਿਹੜਾ ਬਿੱਲੂ ਬੌਸ ਦਾ ਫਾਰਮ ਹੈ ਵੀ ਮਤਲਬ ਇਹਦਾ ਹੁਣ ਨਾਮ ਹੈ ਜੋ ਵੀ ਮੇਰੇ ਡੈਡੀ ਦਾ ਨਾਂ ਜਗਰੂਪ ਸਿੰਘ ਬਿੱਲੂ।
ਹੂੰ। ਅੱਛਾ।
ਹਾਂ, ਵੀ ਉਹਦੇ ਕਰਕੇ ਉਹਨਾਂ ਦੇ ਰੱਖਿਆ। ਉਹਨਾਂ ਦੇ ਰੱਖਣ ਦਾ ਰੀਜ਼ਨ ਇਹ ਹੈ ਵੀ ਇਦੋਂ ਪਹਿਲਾਂ ਜੋ ਆਪਾਂ ਦੇਖ ਲਿਆ ਜਾਂ ਤੁਸੀਂ ਇਦੋਂ ਅੱਗੇ ਦੇਖਣਾ ਵੀ ਇਹ ਇੱਥੇ ਇੰਨੇ ਦਰਖਤ ਕਿਉਂ ਨੇ, ਇੰਨੀ ਰੌਣਕ ਕਿਉਂ ਹੈ, ਜੋ ਵੀ ਸਿਸਟਮ ਹੈ ਇਹ ਸਾਰੀ ਇਹਨਾਂ ਦੀ ਮਿਹਨਤ।
ਹੂੰ ਹੂੰ ਹੂੰ।
ਹਾਂ, ਇਹਨਾਂ ਦੇ ਹੱਥੀਂ ਦਰਖਤ ਸਾਰੇ ਇਹ ਲੱਗੇ ਹੋਏ ਆ।
ਅੱਛਾ, ਇਹਨਾਂ ਨੇ ਆਪ ਲਾਏ ਹੋਏ ਆ। ਹੂੰ
ਇਦੋਂ ਪਹਿਲਾਂ ਇੱਥੇ ਇਕੱਲੇ ਟਿੱਬੇ ਸੀ, ਹੁਣ ਵੀ ਤੁਸੀਂ ਦੇਖਿਆ ਵਾਹਣ ਆਪਣਾ ਉੱਚਾ ਵੀ ਨਰੋਲ ਖੇਤੀ ਵੱਲ ਇਹਨਾਂ ਦਾ ਕੋਈ ਜ਼ਿਆਦਾ, ਕਿਉਂਕਿ ਨਰੋਲ ਖੇਤੀ ਕਰਦੀ ਸਾਰੇ ਕਿਸਾਨ ਵੀ, ਪਰ ਇਹ ਆਪਾਂ ਨੇ ਤਾਂ ਨਰੋਲ ਖੇਤੀ ਅੱਜ ਤੱਕ ਹੋਈ ਨਹੀਂ।
ਹੂੰ। ਹਾਂ ਹਾਂ, ਕਰਦੀ ਹੈ, ਹੋਈ ਨਹੀਂ।
ਹਾਂ
ਜਿਵੇਂ ਆਪਾਂ ਖੇਤੀ ਕਰਦੇ ਹਾਂ ਜ਼ਿਆਦਾਤਰ ਪੈਸਾ ਕਮਾਉਣ ਦੇ ਲਈ, ਉਤਪਾਦਨ ਕਰਨ ਦੇ ਲਈ।
ਹਾਂ, ਵੀ ਮੰਨ ਲਓ ਕਮਾਈ ਹੁੰਦੀ ਹੈ ਵੀ ਇਹ ਆਪਾਂ ਨੂੰ ਪਹਿਲਾਂ ਅੰਗ ਲਿਆ ਹੁੰਦਾ ਵੀ ਇਹ ਚੋਂ ਇੰਨੀ ਕਮਾਈ ਹਾੜੀ ਤੇ ਇੰਨੀ ਸੋਹਣੀ, ਵੀ ਆਪਣਾ ਉਹ ਵਿਜ਼ਨ ਰਿਹਾ ਨਹੀਂ।
ਹਾਂ ਹਾਂ। ਹੂੰ। ਠੀਕ ਹੈ।
ਵੀ ਮੰਨ ਲਓ ਵੀ ਇੱਕ ਹਰ ਬਾਹ ਆਪਣਾ ਹੁਣ ਮੰਨ ਲਓ ਵੀ ਸੱਤ ਕਿੱਲੇ ਨੇ ਬੀਜਦੇ ਆ ਜਿਹੜੇ ਆਪਣੇ, ਆਪਣਾ ਛੇ ਸੱਤ ਸੌ ਦਰਖਤ ਹੈ।
ਹੂੰ ਹੂੰ ਹੂੰ।
ਵੀ ਲੋਕਾਂ ਦੇ ਭਾਅ ਦੀ ਲਗਭਗ ਵੀ ਆਪਾਂ ਨੂੰ ਮੂਰਖ ਸਮਝਿਆ ਜਾਂਦਾ ਹੋਣਾ ਵੀ ਸੱਤ ਸੌ ਦਰਖਤ ਤੇ ਸੱਤ ਕਿੱਲਾ ਵੀ ਕੀ ਫਸਲ ਹੋਣੀ ਹੈ ਤੇ ਕੀ ਨਹੀਂ।
ਹਾਂ, ਇੱਕ ਕਿੱਲੇ 'ਚ ਸੌ ਦਰਖਤ।
ਨਾ ਹੀ ਇਹਨੂੰ ਕੋਈ ਬਾਕੀ ਆਪਾਂ ਠੇਕੇ ਤੇ ਕਦੇ ਦਿੱਤੀ ਨਹੀਂ, ਤੇ ਨਾ ਹੀ ਕੋਈ ਲਵੇ, ਨਾ ਹੀ ਕੋਈ ਲਵੇ, ਹਾਂ ਨਾ ਹੀ ਕੋਈ ਲਵੇ।
ਹਾਂ, ਅਗਲਾ ਕਹਿੰਦਾ ਪਾਣੀ ਦਰਖਤ ਹੀ ਚੂਸ ਜਾਂਦੇ ਹੋਣਗੇ। ਹੂੰ
ਹਰੇਕ ਬੰਦੇ ਦੇ ਭਾਅ ਦੀ ਸ਼ਾਇਦ ਵੀ ਆਪਾਂ ਇਹ, ਪਰ ਇਹਦੇ 'ਚ ਆਪਣਾ ਆਪ ਦਾ ਵਿਜ਼ਨ।
ਹੂੰ। ਠੀਕ ਹੈ।
ਹਾਂ
ਜਿਹੜੇ ਆਹ ਦਰਖਤ ਜਿਵੇਂ ਆਪਾਂ ਆਸੇ-ਪਾਸੇ ਸਾਰੇ ਦੇਖੀ ਜਾਂਦੇ ਆ, ਇਹ ਕਿੰਨੇ ਵਾਹਣ 'ਚ ਹੋਣਗੇ?
ਜੀ, ਜਿਹੜੇ ਤਾਂ ਹੈਗੇ ਆ ਆਪਣਾ ਮਾਹੌਲ ਬਣਿਆ ਹੋਇਆ ਸਾਰਾ, ਇਹ ਹੈਗਾ ਡੇਢ ਕਿੱਲੇ 'ਚ।
ਹੂੰ ਹੂੰ। ਠੀਕ ਆ।
ਆਹ ਟਿੱਬਾ ਹੈਗਾ ਪੌਣਾ ਕਿੱਲੇ ਵਾਂਗੂ, ਪੌਣੇ 'ਚ ਆਪਾਂ ਆਪਦਾ ਬਾਗ ਤਿੰਨ ਕੁ ਸਾਲ ਪਹਿਲਾਂ ਸ਼ੁਰੂ ਕਰਿਆ ਸੀ।
ਹੂੰ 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 ਹੂੰ
ਪੰਜ ਕੁ ਦਰਖਤ ਹਰੇਕ ਫਲ ਦੇ, ਅਨਾਰ, ਕਿੰਨੂ, ਅਮਰੂਦ, ਅਮਰੂਦਾਂ ਦੀਆਂ ਕਈ ਕਿਸਮਾਂ ਆਉਂਦੀਆਂ, ਸਾਰੀ ਵੈਰਾਈਟੀ ਉਹ ਆਪਾਂ ਲਾਈ ਹੋਈ।
ਹੂੰ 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 ਹੂੰ
ਉਹਦੇ ਵਿੱਚ ਆਪਾਂ ਆਪਦਾ ਹਰਾ ਚਾਰਾ ਅਤੇ ਉਹ ਵਾਹਣ ਨੂੰ ਆਪਾਂ ਇਕੱਲਾ ਨਹਿਰੀ ਪਾਣੀ ਲਾਉਂਦੇ, ਅਤੇ ਜੋ ਉਹਦੇ 'ਚ ਇਹ ਨਹੀਂ ਹੈਗਾ ਵੀ ਆਪਾਂ ਹਰਾ ਬੀਜਣਾ ਹੀ ਹੈ, ਜੋ ਫਾਲਤੂ ਜਿਵੇਂ ਹੋ ਜਾਂਦਾ ਉਹ ਸਾਰਾ ਸਾਰਾ ਉਹੀ ਪਾ ਦਿੰਦੇ।
ਹੂੰ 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 ਹੂੰ। ਕੁਦਰਤੀ ਘਾਹ ਵੀ ਉਵੇਂ ਹੀ ਪਾਉਣੇ ਪਸ਼ੂ ਨੂੰ, ਤੇ ਕੋਈ ਦਵਾਈਆਂ ਦੇ ਛਿੜਕਾਅ, ਕੋਈ ਦਰਾ ਉਹ ਤੇ ਜਿਹੜੇ ਫਲਾਂ ਵਾਲੇ ਬੂਟੇ ਲਾ ਲਓ ਉਹ ਤੇ।
ਨਹੀਂ ਕੋਈ ਛਿੜਕਾਅ ਨਾ ਨਾ ਉਹਨਾਂ ਦੇ ਕਿਸੇ ਤੇ ਕੋਈ ਛਿੜਕਾਅ ਨਹੀਂ ਜੀ। ਬਾਕੀ ਜਿਹੜੇ ਪੰਜ ਸੱਤ ਕਿੱਲੇ 'ਚ ਆਪਾਂ ਜੋ ਕਰਦੇ ਹਾਂ ਉਹਦੇ 'ਚ ਬਿਲਕੁਲ ਘੱਟ ਤੋਂ ਘੱਟ।
ਹੂੰ।
ਅਤੇ ਇਹ ਵਾਹਣ 'ਚ ਮੰਨ ਲਓ ਵੀ ਮੇਰੀ ਸੁਰਤ 'ਚ ਹੁਣ ਇੱਕ ਦੋ ਵਾਰੀ ਜੀਰੀ ਲੱਗੀ ਆ, ਅਤੇ ਪਹਿਲਾਂ ਇਹ ਜੀਰੀ ਵਾਲਾ ਨਾ ਹੀ ਵਾਹਣ ਸੀ ਅਤੇ ਨਾ ਹੀ ਆਪਾਂ ਲਾਈ।
ਅੱਛਾ, ਜੀਰੀ ਵੀ ਨਹੀਂ, ਨਰਮੇ ਹੀ ਬੀਜਦਾ।
ਹਾਂ, ਪਾਣੀ ਆਪਾਂ ਪਾਣੀ ਦਾ ਪ੍ਰਬੰਧ ਵਾਧੂ ਆ, ਵੀ ਇਹ ਨਹੀਂ ਹੈਗਾ ਵੀ ਪਾਣੀ ਨਹੀਂ ਤਾਂ ਨਹੀਂ ਲੱਗਦਾ, ਨਹੀਂ ਪਾਣੀ ਵਾਧੂ।
ਹੂੰ। ਪਰ ਜੀਰੀ ਲਾਉਣ ਤੋਂ ਵੀ ਗੁਰੇਜ਼ ਕਰਦੇ ਹੋ ਤੁਸੀਂ ਵੀ ਤਰ?
ਹਾਂਜੀ ਹਾਂਜੀ, ਨਰਮਾ ਹੀ ਲਾਉਂਦੇ ਰਹੇ ਆ। ਹੁਣ ਬਸ ਇੱਕ ਇਹ ਆ ਵੀ ਚਾਰ ਸਾਲ ਹੋ ਗਏ ਲਗਾਤਾਰ ਗੁਲਾਬੀ ਸੁੰਡੀ ਦੇ ਕਰਕੇ ਜਿਹੜਾ ਨੁਕਸਾਨ ਹੋ ਰਿਹਾ, ਵੀ ਹੁਣ ਐਂਡ 'ਤੇ ਅੱਕ ਕੇ ਆ ਕੇ ਲੱਗੀ।
ਹੂੰ ਹੂੰ। ਹਾਂ। ਅੱਛਾ, ਆਹ ਦਰਖਤ ਲਾਉਣਾ ਇਹ ਐਂ ਤਾਂ ਹੈ ਨਹੀਂ ਵੀ ਆਪਾਂ ਖੇਤ ਘੰਟਾ ਕੇ ਦਰਖਤ ਲਾ ਲਈਏ।
ਨਹੀਂ
ਤਾਂ ਬਾਪੂ ਦੀ ਫਿਰ ਤੇਰੇ ਡਿਊਟੀ ਇੱਥੇ ਕਿੰਨਾ ਟਾਈਮ ਹੈ?
ਡਿਊਟੀ ਜੀ ਮੰਨ ਲਓ ਵੀ ਜਦੋਂ ਕਦਾ ਮੈਂ ਵਧੀਆ ਸੁਰਤ ਸਾਂਭ ਲਈ ਹੈ। ਪਹਿਲਾਂ ਮੈਂ ਚੰਡੀਗੜ੍ਹ ਪੜ੍ਹਦਾ ਸੀ, ਦੋ ਹਜ਼ਾਰ ਗਿਆਰਾਂ 'ਚ ਮੈਂ ਭਰਤੀ ਹੋ ਗਿਆ ਸੀ, ਅਤੇ ਜਦੋਂ ਦਾ ਵੀ ਮੈਂ ਇੱਥੇ ਆਉਣ ਜਾਣ ਮੇਰਾ ਵਧਿਆ ਪੁਲਿਸ ਲਾਈਨ ਇੱਥੇ ਕੋਲੇ ਹੋਣ ਕਰਕੇ, ਵੀ ਇਹਨਾਂ ਦੀ ਡੇਲੀ ਤੇਰਾਂ ਘੰਟੇ ਹਾਜ਼ਰੀ ਤੇ।
ਹੂੰ ਹੂੰ ਹੂੰ। ਇੱਥੇ ਹੀ?
ਹਾਂਜੀ, ਸਵੇਰੇ ਮੰਨ ਲਓ ਗਰਮੀਆਂ 'ਚ ਪੰਜ ਸਾਢੇ ਪੰਜ ਅਤੇ ਸ਼ਾਮ ਨੂੰ ਇਹਨਾਂ ਨੇ ਸੱਤ ਵਜੇ ਜਾਣਾ, ਤੇਰਾਂ ਤੋਂ ਚੌਦਾਂ ਘੰਟੇ ਦੀ ਇਹਨਾਂ ਦੀ ਡੇਲੀ ਦੀ ਹਾਜ਼ਰੀ ਹੈ।
ਹੂੰ ਹੂੰ ਹੂੰ
ਕੋਈ ਸਾਲ 'ਚ ਇੱਕ ਅੱਧਾ ਕਿਸੇ ਦਾ ਐਮਰਜੈਂਸੀ ਘੰਟੇ ਦੋ ਘੰਟੇ ਲਈ ਵਿਆਹ ਅਟੈਂਡ ਕਰ ਲੈਣ, ਵੱਖਰੀ ਗੱਲ ਹੈ, ਪਰ ਇਹ ਕੋਈ ਬਜ਼ਾਰੂ ਚੀਜ਼ ਮੈਂ ਤਾਂ ਨਾ ਤਾਂ ਖਾਂਦੇ ਕਦੇ ਦੇਖੇ ਨਹੀਂ ਨਾ।
ਹੂੰ ਹੂੰ ਹੂੰ। ਖਾਂਦੇ ਨਹੀਂ, ਖਾਂਦੇ ਨਹੀਂ।
ਤੇ ਪੰਦਰਾਂ ਸਤਾਰਾਂ ਸਾਲ ਹੋ ਗਏ ਇਹਨਾਂ ਨੂੰ ਖੰਡ ਛੱਡੀ ਨੂੰ।
ਹੂੰ।
ਬਾਕੀ ਇਹਨਾਂ ਦਾ ਇਹੀ ਰੂਟੀਨ ਹੈ, ਇੱਥੇ ਆ ਜਾਂਦੇ ਆ, ਇਹਨਾਂ ਦਾ ਨਿਊਜ਼ਪੇਪਰ ਪੜ੍ਹਨਾ, ਜੋ ਵੀ ਬਸ ਮੋਬਾਇਲ ਤੇ, ਮੋਬਾਇਲ ਦੇਖਣਾ ਨਹੀਂ, ਮੋਬਾਇਲ ਤੇ ਸਿਰਫ ਸੁਣਨਾ, ਦੇਖਣ ਤੇ ਸੁਣਨ 'ਚ ਵੀ ਮੰਨ ਕੇ ਲਾ ਕੇ ਇੰਟਰਵਿਊ ਰੱਖ, ਉਹ ਚੀਜ਼ਾਂ ਸੁਬਾਹ ਜੋ ਗੁਰਬਾਣੀ ਕਰਨੀ।
ਹੂੰ। ਸੁਣਨਾ। ਹਾਂ, ਫਰਕ ਹੈ ਪੂਰਾ ਫਰਕ। ਹੂੰ। ਹਾਂ, ਠੀਕ ਹੈ, ਮਤਲਬ ਇੱਥੇ ਹੀ ਸਾਰਾ ਸਿਸਟਮ ਇਹਨਾਂ ਦਾ ਇੱਥੇ ਹੀ ਹੈ, ਬਾਰਾਂ ਤੇਰਾਂ ਘੰਟੇ ਇੱਥੇ ਹੀ ਰਹਿੰਦੇ ਆ।
ਇੱਥੇ ਹੀ ਆ। ਹਾਂਜੀ ਹਾਂਜੀ, ਇੱਥੇ ਹੀ ਰਹਿੰਦੇ ਆ। ਹਾਂਜੀ,
ਤੇ ਜਿਹੜਾ ਤੁਸੀਂ ਡੇਢ ਕਿੱਲਾ ਜਿਵੇਂ ਦਰਖਤ ਕਹਿ ਲਈਏ ਆਪਾਂ ਜਾਂ ਜ਼ਮੀਨ, ਉਹਨੂੰ ਕੋਈ ਨੌਕਰ ਵਗੈਰਾ ਹੋਰ?
ਨੌਕਰ ਪਹਿਲਾਂ ਹੁੰਦਾ ਸੀ ਜੀ, ਹੁਣੀ ਮਤਲਬ ਆਪਾਂ ਇਸ ਸਾਲ ਐਤਕੀ ਨਹੀਂ ਹੈਗਾ।
ਹੂੰ। ਹੂੰ। ਹੂੰ।
ਤੇ ਪਹਿਲਾਂ ਹਮੇਸ਼ਾ ਕੋਈ ਨੌਕਰ, ਕਦੇ ਕੋਈ ਆ ਗਿਆ, ਜਿਵੇਂ ਕੋਈ ਗਰੀਬ ਵੀ ਆ ਜਾਂਦਾ, ਗਰੀਬ ਗੁਰਬਾ ਉਹ ਰਹਿ ਪੈਂਦਾ, ਰੋਟੀ ਪਾਣੀ ਪ੍ਰਬੰਧ ਹੋ ਜਾਂਦਾ, ਚੱਲਦਾ ਰਹਿੰਦਾ ਕੰਮ।
ਹਾਂ। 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 ਅੱਛਾ, ਉਵੇਂ ਨਹੀਂ।
ਨਹੀਂ ਪੱਕਾ ਨਹੀਂ ਹੈਗਾ ਕੋਈ ਪੱਕਾ, ਆਪਾਂ ਉਸ ਪੇਸ਼ੇ ਦੀ ਖੇਤੀ ਨਹੀਂ ਨਾ ਕਰਦੇ।
ਠੀਕ ਹੈ।
ਜਿੱਦਾਂ ਹੁਣ ਮੰਨ ਲਓ ਵੀ ਆਪਾਂ ਸੱਤ ਕਿੱਲਿਆਂ ਚੋਂ ਨਿਚੋੜ ਕੇ ਫਸਲ ਕੱਢਣੀ ਹੋਵੇ, ਪੂਰਾ ਸਾਰਾ ਸਮਾਨ ਸਮੂਨ ਪਾ ਕੇ, ਫਿਰ ਤਾਂ ਆਪਾਂ ਰੱਖੀਏ ਇੱਕ ਲੱਖ ਵੀਹ ਹਜ਼ਾਰ ਤੇ ਸੀਰੀ ਸੂਰੀ, ਤੇ ਫਿਰ ਉਹ ਚੀਜ਼ ਆਪਾਂ ਨੂੰ ਬਾਰਾਂ ਨਹੀਂ ਖਾਂਦੀ।
ਹਾਂ। ਹਾਂ। ਹੂੰ। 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 ਹਾਂ, ਇੱਕ ਮੈਂ ਹੂੰ।
ਆਪਾਂ ਵੀ ਜਦੋਂ ਆਪਣਾ ਇੱਕ ਇੱਕ ਵੀਹ ਤਾਂ ਉਹ ਬਚ ਗਿਆ, ਤੇ ਬਾਕੀ ਫਿਰ ਆਪਣਾ ਜਿੰਨਾ ਘੱਟ ਵੱਧ ਹੋ ਜੂ ਸਰ ਜਾਂਦਾ।
ਹੂੰ। ਠੀਕ ਹੈ। ਹੁਣ ਤੁਸੀਂ ਤਾਂ ਦੱਸਤਾ ਵੀ ਅੱਠ ਦਸ ਕਿੱਲਿਆਂ ਦੇ ਵਿੱਚੋਂ ਅਸੀਂ ਡੇਢ ਕਿੱਲਾ ਜੰਗਲ ਲਈ ਛੱਡਤਾ, ਤਾਂ ਹੁਣ ਜ਼ਿਮੀਂਦਾਰ ਇੱਥੇ ਸੁਣਨ ਵਾਲੇ ਵੀ ਐਂ ਕਹਿਣਗੇ ਵੀ ਯਾਰ ਜਿਹਦੇ ਕੋਲ ਜ਼ਮੀਨ ਘੱਟ ਆ ਫਿਰ ਅਸੀਂ ਕਿੱਥੋਂ ਛੱਡੀਏ।
ਹਾਂਜੀ, ਨਾ ਸਹੀ ਹੈ ਜੀ। ਇਹ ਬਸ ਇਹ ਆ ਵੀ ਚਲੋ ਦੇਖੋ, ਜਿਹੜਾ ਤਾਂ ਜ਼ਿਮੀਂਦਾਰ ਹੈਗਾ ਜਮਾ ਘੱਟ ਵਾਲਾ, ਕਿੱਲਾ ਦੋ ਤਿੰਨ, ਠੀਕ ਹੈ ਜੀ, ਉਹ ਤਾਂ ਦੇਖੋ ਜੀ ਨਰੋਲ ਖੇਤੀ ਕਰੇ, ਉਹ ਤਾਂ ਉਹਦਾ ਕੁਛ ਉਹਦਾ ਤਾਂ ਕਿਸੇ ਪਾਸੇ ਵੀ ਪੂਰਾ ਨਹੀਂ ਪੈ ਰਿਹਾ, ਉਹਨੇ ਨਰੋਲ ਵੀ ਕਰਕੇ ਦੇਖ ਲਿਆ, ਉਹਦਾ ਸਾਰੇ ਪਾਸੇ ਉਹਦੇ ਲਗਭਗ ਹੱਥ ਖੜੇ ਵੀ।
ਹਾਂ। ਹੂੰ। ਹੂੰ। ਕਰੇ। ਨਹੀਂ ਪੈਂਦਾ। ਬਿਲਕੁਲ। ਬਿਲਕੁਲ।
ਪਰ ਆਪਾਂ ਜਿਹੜੇ ਚੋਂ ਆਪਾਂ ਆ ਗਏ, ਆਪਾਂ ਆ ਗਏ, ਚਲੋ ਆਪਾਂ ਹੁਣ ਅੱਜ ਦੀ ਘੜੀ ਮੁਲਾਜ਼ਮ ਮੁਲਾਜ਼ਮ ਵੀ ਚਲੋ ਗਿਆਰਾਂ ਚ ਆਏ ਆ, ਪਰ ਜਿਹੜਾ ਇਹ ਸਾਰਾ ਸਿਸਟਮ ਹੈ ਇਹ ਗਿਆਰਾਂ ਦਾ ਨਹੀਂ, ਕਿਉਂਕਿ ਇੱਥੇ ਜਿੰਨੇ ਦਰਖਤ ਨੇ ਇਹਨਾਂ ਦੀ ਸਾਰਿਆਂ ਦੀ ਉਮਰ ਵੀਹ ਸਾਲ ਤੋਂ ਵੱਧ ਹੈ।
ਹੂੰ। ਹਾਂ। ਹੂੰ। ਹੂੰ।
ਇਹਦਾ ਮਤਲਬ ਜਦੋਂ ਵੀਹ ਸਾਲ ਪਹਿਲਾਂ ਲਾਏ ਗਏ ਸੀ ਤਾਂ ਵੀ ਫਿਰ ਫਾਦਰ ਸਾਹਿਬ ਦਾ ਵਿਜ਼ਨ ਕੋਈ ਹੋਰ ਹੋਇਆ ਨਾ, ਤੇ ਇੰਨੇ ਜ਼ਿਆਦੇ ਲਾ ਦੇਣੇ, ਇੰਨੀ ਜਗ੍ਹਾ ਰੱਖਣੀ, ਸਿਸਟਮ ਠੀਕ ਹੈ।
ਹੂੰ। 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 ਇਹਦੇ ਪਿੱਛੇ ਕੀ ਕਾਰਨ ਹੈ? ਤੁਸੀਂ ਪੁਲਿਸ ਲਾਈਨ ਡਿਪਾਰਟਮੈਂਟ ਦੇ ਵਿੱਚ ਵੀ ਕੰਮ ਕਰਦੇ ਹੋ, ਪੈਲੀ ਵੀ ਵਧੀਆ ਹੈਗੀ, ਤੇ ਤੁਸੀਂ ਫਿਰ ਇਹਨੂੰ ਮੋਡੀਫਿਕੇਸ਼ਨ ਕਿਉਂ ਨਹੀਂ ਕੀਤੀ?
ਹਾਂਜੀ,
ਆ ਅੰਟੀਕ ਲੁੱਕ ਪੁਰਾਣੀ ਕਾਹਤੋਂ ਰੱਖੀ ਹੈ?
ਨਹੀਂ ਉਹ ਚੀਜ਼ ਤਾਂ ਜੀ ਜੇ ਮੈਂ ਮੰਨ ਲਓ ਹੁਣ ਤੁਸੀਂ ਮੰਨ ਲਓ ਕਹਿ ਤਾ, ਜਾਂ ਮੰਨ ਲਓ ਹੁਣ ਮੇਰਾ ਮਨ ਕਰੇ, ਉਹ ਤਾਂ ਮੰਨ ਲਓ ਪੰਜ ਜਾਂ ਸੱਤ ਦਸ ਲੱਖ ਰੁਪਇਆ ਕਦੋਂ ਵੀ ਲਾ ਕੇ ਉਹ ਚੀਜ਼ ਤਾਂ ਕਦੋਂ ਵੀ ਖੜੀ ਕੀਤੀ ਜਾ ਸਕਦੀ।
ਹੂੰ। ਹੂੰ। ਫਾਰਮ ਬਣ ਸਕਦਾ ਜਿਵੇਂ ਮੋਡੀਫਿਕੇਸ਼ਨ ਕਰਦੇ ਆ।
ਹੁਣ ਮੰਨ ਲਓ ਕੋਈ ਮੰਨ ਲਓ ਅੱਜ ਤੁਸੀਂ ਆਏ, ਕੋਈ ਹੋਰ ਬੰਦਾ ਆਇਆ ਆਪਣੇ ਤੋਂ ਬਹੁਤ ਪੈਸੇ ਤੋਂ ਪੈਸੇ ਵਾਲਾ ਬੰਦਾ, ਬੰਦਾ ਆਉਂਦਾ ਆ ਵੀ ਆ ਕੇ ਕਹੇ ਮੈਂ ਵੀ ਐਂ ਕਰਨਾ, ਉਹ ਨਹੀਂ ਕਰ ਸਕਦਾ।
ਹੂੰ। ਹੂੰ। ਨਹੀਂ।
ਜਿਹੜੇ ਦਰਖਤ ਦੀ ਉਮਰ ਅੱਜ ਪੰਦਰਾਂ ਤੋਂ ਵੀਹ ਹੈ, ਉਹ ਉਮਰ ਉਹਦੀ ਨਹੀਂ ਪੈਦਾ ਕਰ ਸਕਦਾ।
ਹੂੰ। ਨਹੀਂ ਕਰ ਸਕਦਾ।
ਉਹ ਵੱਧ ਤੋਂ ਵੱਧ ਸਾਲ ਦਾ ਦਰਖਤ ਲੈ ਲੂ, ਦੋ ਦਾ ਲੈ ਲੂ, ਚਲੋ ਜੇ ਉਹ ਫੇਰ ਵੀ ਲਾਊ ਉਹ ਸਮਿਟਰੀ ਨਾਲ ਲਾਊ, ਵੱਧ ਤੋਂ ਵੱਧ ਉਹ ਫਲ ਵਾਲੇ ਲਾ ਲੂ।
ਹੂੰ। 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 ਹੂੰ।
ਪਰ ਇਸ ਕੰਮ ਦਾ ਜੋ ਆਪਣਾ ਸਿਸਟਮ ਹੈ, ਇਹਦੇ 'ਚ ਕੋਈ ਫਲ ਦਾ ਕੋਈ ਉਹ ਵੱਖਰਾ ਸਿਸਟਮ ਹੈ, ਇਹ ਜੰਗਲ ਦਾ ਸਿਸਟਮ ਹੈ।
ਹੂੰ। ਹੂੰ।
ਆਪਣਾ ਮੇਨ ਵਿਜ਼ਨ ਫਾਦਰ ਸਾਹਿਬ ਦਾ ਵੀ ਸੀ, ਤੇ ਹੁਣ ਜਿਉਂ-ਜਿਉਂ ਆਪਾਂ ਚਾਰ ਪੰਜ ਸਾਲ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਜਿਹੜੀ ਇਹ ਧਰਤੀ ਹੈ, ਇਹਦੇ ਅੱਜ ਦੀ ਘੜੀ ਤੁਹਾਡੇ ਕੋਲੇ ਆਪਦੀ ਜ਼ਮੀਨ ਦੇ ਕਾਗਜ਼ ਹੈ, ਮੇਰੇ ਕੋਲੇ ਆਪਦੀ ਹੈ।
ਹੂੰ। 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 ਹੂੰ।
ਇਹ ਇਦੋਂ ਸੌ ਸਾਲ ਪਹਿਲਾਂ ਕਿਹਦੀ ਸੀ, ਇਦੋਂ ਸੌ ਬਾਅਦ ਕਿਹਦੀ ਹੋਊ?
ਹੂੰ। ਕਿਹਦੀ ਹੋਊਗੀ?
ਜੇ ਦੇਖਿਆ ਜਾਵੇ ਤਾਂ ਇੱਕ ਆਪਾਂ ਸਾਰੇ ਆਏ ਗਏ ਬੰਦੇ ਆ।
ਵੀ ਕਹਿਣ ਦਾ ਮਤਲਬ ਪੱਕੇ ਮਾਲਕ ਨਹੀਂ ਆਏ ਗਏ ਆ।
ਇੱਕ ਅੱਜ ਦੀ ਘੜੀ ਆਪਣੇ ਕੋਲੇ ਕਾਗਜ਼ ਨੇ, ਪਰ ਇਹ ਨਹੀਂ ਹੈਗਾ ਵੀ ਆਪਣਾ ਗਦੌੜਾ ਨਹੀਂ ਫਿਰ ਇੱਥੇ ਪਤਾ ਨਹੀਂ ਕੱਲ੍ਹ ਨੂੰ ਕੌਣ ਕਿਹਦੇ ਨੇ।
ਹੂੰ। ਹੂੰ। ਹੂੰ।
ਇਹ ਦੇਖਿਆ ਜਾਵੇ ਤਾਂ ਇਹ ਨਿੱਕੀ ਕੀੜੀ ਤੋਂ ਲੈ ਕੇ ਹਾਥੀ ਤੱਕ ਦੀ ਇਹ ਸਾਰਿਆਂ ਦੀ।
ਹੂੰ। ਹੂੰ।
ਬਸ ਇੱਕ ਆਪਾਂ ਆਪਦੀ ਮੇਰ ਮਾਰ ਲਈ, ਦਰਖਤ ਵੱਢਤੇ, ਨਰੋਲ ਕਿੱਲੇ ਕਰਤੇ, ਆਪਾਂ ਉਹਨਾਂ ਦੀ ਮੇਰ ਤੇ ਕਬਜ਼ਾ ਕਰ ਲਿਆ।
ਹੂੰ। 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 ਹੂੰ।
ਉਹਦਾ ਲੇਖਾ ਲਗਭਗ ਹੁਣ ਆਪਾਂ ਚਾਹੇ ਤਾਂ ਵੀ ਫਾਈਨੈਂਸ਼ੀਅਲੀ ਤੌਰ ਤੇ ਵੀ ਬੰਦਾ ਪਹਿਲੀ ਗੱਲ ਭੁਗਤ ਰਹੇ ਨੇ, ਔਖੇ ਨੇ ਕਿਸਾਨ ਵੀ ਔਖੇ, ਸਾਰੇ ਔਖੇ।
ਹੂੰ। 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 ਹੂੰ।
ਮੈਂਟਲੀ ਤੌਰ ਤੇ ਕਿੰਨੇ ਭੁਗਤ ਰਹੇ, ਬਿਮਾਰੀਆਂ ਤੌਰ ਤੇ ਕਿੰਨੇ ਭੁਗਤ ਰਹੇ।
ਹੂੰ ਤੁਹਾਡੀ ਗੱਲ ਵਿਚਾਲੇ ਹੈ, ਜੇ ਆਪਾਂ ਦਰਖਤ ਘਟਾਏ ਖੇਤਾਂ ਦੇ ਵਿੱਚੋਂ, ਕਬਾਇਨਾਂ ਆ ਗਈਆਂ, ਝੋਨਾ ਲਾਇਆ ਹਨਾ, ਕੱਟੇ, ਤਾਂ heatwave ਕਿੰਨੀ ਚੱਲੀ, ਕਰੋਨਾ ਕਾਲ ਦੇ ਵਿੱਚ ਆਕਸੀਜਨ ਦੀ ਕਿੰਨੀ ਕਮੀ ਆਈ। ਜਿਹੜੀ ਆਕਸੀਜਨ ਆਹ ਦਰਖਤ ਆਪਾਂ ਨੂੰ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਦੇ ਆ, ਤੇ ਉਹ ਆਕਸੀਜਨ ਸਿਲੰਡਰ ਕਿਵੇਂ ਪ੍ਰੋਵਾਈਡ ਕਰਨਗੇ?
ਨਹੀਂ ਕਰ ਸਕਦੇ।
ਤੇ ਲੋਕ ਦਮ ਘੁੱਟ ਘੁੱਟ ਮਰ ਗਏ।
ਉਹ ਚੀਜ਼ ਸਾਰਿਆਂ ਦਾ ਇਮਿਊਨਿਟੀ ਸਿਸਟਮ ਇੰਨਾ ਡਾਊਨ ਕਿਉਂ?
ਹੂੰ।
ਜਿਹੜਾ ਬੰਦਾ ਇੱਥੇ ਆਊ, ਜਿਹੜਾ ਦਸ ਦਰਖਤ ਵੀਹ ਦਰਖਤ ਪਾਲੂ, ਆਪਣੇ ਹੁਣ ਦੋ ਪਸ਼ੂ ਰੱਖੇ, ਉਹ ਆਪਣੇ ਕੋਲ ਜ਼ਰੂਰੀ ਤਾਂ ਨਹੀਂ, ਉਹ ਕਿਹੜਾ ਦੁੱਧ ਦੇ ਰਿਹਾ, ਦੁੱਧ ਦਾ ਹੋਰ ਵੀ ਹੱਲ ਹੈ ਵੀ। ਪਰ ਇਹ ਜਿਹੜੇ ਸਰੀਰਕ ਹਰਕਤ ਹੈ, ਜੋ ਸਿਸਟਮ ਹੈ, ਇਹਨਾਂ ਨਾਲ ਇੰਨਾ ਘੋਲਾ ਮੇਲ ਹੈ, ਜਿਹੜਾ ਬੰਦਾ ਮੈਂਟਲੀ ਤੌਰ ਤੇ ਇੰਨਾ ਫਰੈਸ਼ ਰਹੂਗਾ, ਉਹ ਆਟੋਮੈਟਿਕ ਸਾਰੇ ਪਾਸਿਓਂ ਸੈੱਟ ਹੋਊਗੀ। ਪੈਸੇ ਨਾਲ ਨਹੀਂ ਉਹ ਚੀਜ਼ ਹੋ ਸਕਦੀ। ਆਪਣਾ ਬਿਜ਼ਨਸ।
ਹੂੰ ਹੂੰ ਤੁਸੀਂ ਜਿਹੜੇ ਨੌਜਵਾਨ ਹੈ ਅੱਜ ਕੱਲ੍ਹ ਨਾ ਪੁਰਾਣੀਆਂ ਚੀਜ਼ਾਂ ਨੂੰ ਸਾਰਿਆਂ ਨੂੰ ਛੱਡੀ ਜਾਂਦੇ ਆ, ਜਿਵੇਂ ਤੁਸੀਂ ਹੁਣ ਕੁੜਤਾ ਪਜਾਮਾ ਵੀ ਪਾਇਆ, ਇਹ ਵੀ ਛੱਡ ਗਏ ਲੋਕ, ਕਹਿੰਦੇ ਇਹ ਤਾਂ ਨਾਈਟ ਸੂਟ ਹੈ। ਜਿਵੇਂ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਕੁੜਤੇ ਪਜਾਮੇ ਵਾਲੇ ਦੀ ਐਂਟਰੀ ਨਹੀਂ, ਤੁਸੀਂ ਪਾ ਕੇ ਜੌਬ ਤੇ ਵਗ ਜਾਓ, ਕਹਿੰਦੇ ਕੁੜਤਾ ਪਜਾਮਾ ਜੌਬ ਦਾ ਟੈਗ ਹੀ ਨਹੀਂ ਹੈਗਾ।
ਹਾਂਜੀ,
ਇਹ ਗੱਲ ਹੈਗੀ ਹੈ ਨਾ?
ਹਾਂਜੀ ਹਾਂਜੀ।
ਤੇ ਦੂਜਾ ਖਾਣਾ ਪੀਣਾ, ਜਿਵੇਂ ਹੁਣ ਲੋਕ ਪਹਿਲਾਂ ਗੁੜ ਦੀ ਚਾਹ ਛੱਡੀ ਖੰਡ ਤੇ ਆ ਗਏ, ਹੁਣ ਖੰਡ ਵਾਲੀ ਚਾਹ ਛੱਡ ਕੇ ਕੌਫੀ ਤੇ ਆ ਗਏ, ਕੌਫੀ ਤੇ ਆ ਕੇ ਹੁਣ ਅੱਗੇ ਜਦੋਂ ਆਪਾਂ ਕਿਤੇ ਮਹਿੰਗੇ ਹੋਟਲ ਦੇ ਵਿੱਚ ਜਾਂਦੇ ਆ, ਅੱਠ ਨੌ ਸੌ ਰੁਪਈਆ ਦਾ ਕੱਪ ਆਪਾਂ ਨੂੰ ਮਿਲਦਾ ਉੱਥੇ। ਤੇ ਉੱਥੇ ਵੀ ਇੱਕ ਨਵੀਂ ਗੱਲ ਸੁਣੀ ਹੈ ਮੀਡੀਆ ਚੋਂ, ਕਹਿੰਦੇ ਉਹ ਪੰਜਾਬ ਦਾ ਦੁੱਧ ਹੀ ਨਹੀਂ ਪਾਉਂਦੇ।
ਦੁੱਧ ਦਾ ਵਿਸ਼ਾ ਜਿਹੜਾ ਜੀ, ਚਲੋ ਆਪਾਂ ਜਿੰਨਾ ਕੁ ਦੋ ਚਾਰ ਮਿੰਟਾਂ 'ਚ, ਦੁੱਧ ਦਾ ਵਿਸ਼ਾ ਤਾਂ ਬਹੁਤ ਵੱਡਾ ਜੀ। ਜਿਵੇਂ ਹੁਣ ਇਹ ਕਹਿੰਦੇ ਨੇ ਵੀ ਫਲਾਨਾ ਦੁੱਧ ਇੰਨਾ ਜਾਲੀ ਆ, ਜਿੰਨੇ ਕਰੋੜ ਪੰਜਾਹ ਕਰੋੜ ਜਾਲੀ ਆ, ਚੌਂਹਠ ਕਰੋੜ ਦੀ ਖਪਤ ਹੈ ਹਨਾ। ਦੁੱਧ ਤਾਂ ਹਾਲੇ ਦੁਨੀਆ ਤਾਂ ਇਸ ਚੀਜ਼ ਤੇ ਵੀ ਨਹੀਂ ਪਹੁੰਚੀ ਵੀ ਦੁੱਧ ਆਪਣਾ, ਮੰਨ ਲਓ ਵੀ ਤੁਸੀਂ ਆ ਗਏ, ਤੁਸੀਂ ਗਏ ਧਾਰ ਚਵਾਈ, ਤੁਹਾਡੇ ਸਾਹਮਣੇ ਦੁੱਧ ਪਾਤਾ, ਤੁਹਾਡੇ ਭਾਈ ਤਾਂ ਸਹੀ ਹੈ। ਪਹਿਲੀ ਗੱਲ ਤਾਂ ਅੱਸੀ ਪਰਸੈਂਟ ਲੋਕ ਐਵੇਂ ਵੀ ਨਹੀਂ ਕਰਦੇ, ਕਰਦੇ ਨਹੀਂ ਕਿਉਂਕਿ ਸਭ ਦੇ ਘਰ ਹੀ ਆਉਂਦਾ, ਠੀਕ ਹੈ।
ਸਭ ਦੇ ਘਰ ਹੀ ਆਉਂਦਾ,
ਇਹਦਾ ਵਿਜ਼ਨ ਤਾਂ ਇਦੋਂ ਵੀ ਅੱਗੇ ਖੜਾ ਵੀ ਪਸ਼ੂ ਖਾ ਕੀ ਰਿਹਾ। ਮੰਨ ਲਓ ਹੁਣ ਜਿਵੇਂ ਆਮ ਤੌਰ ਤੇ ਕਿਸੇ ਵੀ ਕੰਪਨੀ ਦੀ ਫੀਡ ਪਾਈ ਜਾਂਦੀ ਹੈ, ਕੋਈ ਵੀ ਵਿਟਾਮਿਨ ਸਟਾਮਨ ਪਾਏ ਜਾਂਦੇ ਆ ਪਸ਼ੂ ਨੂੰ, ਕੰਪਨੀ ਨੇ ਬਾਰਾਂ ਸੌ ਦੇ ਗੱਟੇ 'ਚ ਆਪਾਂ ਨੂੰ ਕੀ ਦਿੱਤਾ? ਜੋ ਕੰਪਨੀ ਪਾਉਂਦੀ ਹੈ ਆਪਾਂ ਬਾਰਾਂ ਸੌ ਦਾ ਲੈ ਲਿਆ। ਇੱਕ ਥਾਂ ਤੇ ਆਪਾਂ ਬਾਰਾਂ ਤੇਰਾਂ ਚੀਜ਼ਾਂ ਆਪਣੀਆਂ ਪਾਓ, ਤਾਰਾ ਮੀਰਾ ਸਰੋਂ ਜੋ ਵੀ ਖਾਲਾਂ ਸਾਰਾ ਮਿਕਸ ਕਰਕੇ ਆਪਣੀ ਫੀਡ ਬਣਾ ਲਈ। ਆਪਣੀ ਫੀਡ ਨੇ ਪਸ਼ੂ ਨੂੰ ਰਿਜ਼ਲਟ ਦੇਣਾ ਸੱਤ ਤੋਂ ਅੱਠ ਦਸ ਦਿਨਾਂ ਬਾਅਦ, ਉਹ ਗ੍ਰਾਮਾਂ 'ਚ ਵਾਧਾ ਵਾਧਾ ਵਧੂ, ਡਾਈਟ ਉਹਨੂੰ ਲੱਗਦੀ ਲੱਗਦੀ ਲੱਗੂ, ਸ਼ਾਇਦ ਘੱਟ ਪਚੇ, ਸਿਸਟਮ ਸੈੱਟ ਹੋ। ਫੀਡ ਅੱਜ ਪਾਈ, ਕੱਲ ਸ਼ਾਮ ਨੂੰ ਝੱਗ ਵੱਧ ਤੇ ਸਿਸਟਮ ਦੁੱਧ ਓਕੇ। ਉਹ ਦੇਖਣ ਵਾਲੀ ਗੱਲ, ਉਹ 'ਚ ਸਾਰਾ ਕੈਮੀਕਲ ਵੀ। ਹਾਲੇ ਤਾਂ ਦੁਨੀਆ ਇੱਥੇ ਵੀ ਨਹੀਂ ਪਹੁੰਚੀ। ਜਿਹੜਾ ਹੁਣ ਆਪਣਾ ਸਿਸਟਮ ਹੈ, ਆਪਾਂ ਆਪਦੇ ਪਸ਼ੂ ਨੂੰ ਜੋ ਪਾਉਣਾ ਇੱਥੋਂ ਦਾ ਸਿਸਟਮ ਪਾਉਣਾ, ਜੋ ਆਪਣੀ ਖੱਖੜੀ ਕਰੇਲਾ ਜੋ ਸਿਸਟਮ ਬਚ ਗਿਆ, ਫਲ ਫਰੂਟ ਆਪਾਂ ਉਹ ਪਾ ਦੇਣਾ ਵੀ। ਹਾਲੇ ਸਿਸਟਮ ਇਹ ਵੀ ਵੀ ਲੋਕਾਂ ਦਾ ਹੁਣ ਇਹਦੇ 'ਚ ਆਪਾਂ ਕਿਵੇਂ ਇਹਦਾ ਹੱਲ ਜਾਂ ਕਸੂਰ, ਕਸੂਰ ਇਹ 'ਚ ਹੈ ਵੀ ਜਿਵੇਂ ਅਸੀਂ ਆ ਗਏ, ਮੰਨ ਲਓ ਆਪਾਂ ਆਪਾਂ ਤਾਂ ਚਲੋ ਰੱਖ ਹੀ ਰੱਖਿਆ, ਜਿਹੜਾ ਨਹੀਂ ਵੀ ਰੱਖ ਸਕਦਾ, ਨੌਕਰੀ ਪੇਸ਼ਾ ਬੰਦਾ ਜਿਹਦੇ ਪਰਿਵਾਰ 'ਚ ਅੱਜ ਨੌਕਰੀ ਹੈ ਉਦੋਂ ਚੰਗਾ, ਤੇ ਜਿਹਦੇ ਕੋਲ ਦੋ ਚਾਰ ਕਿੱਲੇ ਆ, ਦੇਖੋ ਉਹਨਾਂ ਨੂੰ ਹੰਬਲਾ ਮਾਰਨਾ ਪਊਗਾ। ਛੋਟੇ ਕਿਸਾਨ ਨੂੰ ਉਹਨਾਂ ਨੂੰ ਉਹਦੀ ਮਦਦ ਕਰਨੀ ਪਊ, ਉਹਦੀ ਬਾਂਹ ਫੜਨੀ, ਦੋ ਵਾਲੀ ਤਿੰਨ ਵਾਲੇ ਕਿੱਲੇ ਦੀ, ਚਾਰ ਵਾਲੇ ਦੀ, ਤੇ ਜਿਹੜਾ ਪਸ਼ੂ ਰੱਖ ਰਿਹਾ ਉਹਨੂੰ ਉਹਨੂੰ ਕਿਉਂ ਫੜਨੀ ਚਾਹੀਦੀ ਹੈ? ਨੌਕਰੀ ਉਹਦੇ ਪਰਿਵਾਰ 'ਚ ਆ ਗਈ, ਫਾਈਨੈਂਸ਼ੀਅਲੀ ਤੌਰ ਤੇ ਠੀਕ ਹੋ ਗਿਆ, ਚਾਰ ਪੰਜ ਕਿੱਲਿਆਂ ਦਾ ਉਹ ਠੇਕਾ ਫੜਦਾ, ਫਿਰ ਹੁਣ ਉਹਦਾ ਸਮਾਂ। ਤੇ ਨਾਲੇ ਇਹ ਵੀ ਨਹੀਂ ਆਪਾਂ ਕਹਿ ਰਹੇ ਵੀ ਤੂੰ ਕੋਈ ਘਾਟੇ ਦਾ ਸੌਦਾ ਕਰ ਰਿਹਾ, ਤੂੰ ਸੱਤਰ ਦੀ ਬਜਾਏ ਅੱਸੀ ਲੈ, ਅੱਸੀ ਨਹੀਂ ਤਾਂ ਤੂੰ ਜੋ ਪੈਦਾ ਕਰ ਰਿਹਾ, ਡਿਮਾਂਡ ਸਪਲਾਈ ਦਾ ਹੀ ਸਿਸਟਮ ਹੁੰਦਾ। ਜਦੋਂ ਆਪਾਂ ਡਿਮਾਂਡ ਹੀ ਨਹੀਂ ਕਰ ਰਹੇ ਸ਼ੁੱਧ ਚੀਜ਼ ਦੀ, ਹਰੇਕ ਕਹਿੰਦਾ ਮੇਰੇ ਸੱਠ ਪਾ ਜਾਂ ਪੈਂਹਠ ਪਾ ਜਾ, ਜਦੋਂ ਆਪਾਂ ਡਿਮਾਂਡ ਕਰਾਂਗੇ ਤਾਂ ਕਿਸਾਨ ਪੈਦਾ ਕਰਕੇ ਦਊਗਾ, ਤੇ ਨਾਲੇ ਉਹ ਕਿਸਾਨ ਨੂੰ ਵੀ ਚੱਸ ਪੈਦਾ ਹੋਊਗੀ ਵੀ ਯਾਰ ਮੇਰੀ ਸ਼ੁੱਧ ਚੀਜ਼ ਦਾ ਨੱਬੇ ਜੋ ਰੇਟ, ਤੇ ਪਹਿਲੀ ਗੱਲ ਤਾਂ ਉਹਨੂੰ ਵੀ ਖਾਣ ਨੂੰ ਮਿਲੂ, ਗਰੀਬ ਤਾਂ ਖਾਊ।
ਹਾਂ, ਤੁਹਾਡੀ ਗੱਲ ਵਿਚਾਲੇ ਉਹਦੇ ਵਿੱਚ ਪਤਾ ਕੀ ਆ, ਹਾਂ ਆਪਾਂ ਹਰੇਕ ਚੀਜ਼ ਬਾਜ਼ਾਰ ਤੋਂ ਲੈਣ ਜਾਂਦੇ ਆ, ਉਹਦੇ ਉੱਪਰ ਰੇਟ ਲਿਖਿਆ ਹੋਇਆ, ਇੰਨੇ ਰੁਪਏ ਕਿਲੋ।
ਜਾਂਦੇ ਹਾਂਜੀ,
ਕੱਲੀਆਂ ਕਿਸਾਨ ਦੀਆਂ ਚੀਜ਼ਾਂ ਹੈਗੀਆਂ ਜਿਨ੍ਹਾਂ ਦਾ ਕੋਈ ਰੇਟ ਨਹੀਂ ਹੈਗਾ, ਮਤਲਬ ਚਾਹੇ ਤੁਹਾਡਾ ਦੁੱਧ ਹੈ, ਚਾਹੇ ਰੇਟ ਫਿਕਸ ਹੋਗਾ, ਉਹ ਵੀ ਪੱਕਾ ਰੇਟ ਨਹੀਂ।
ਹਾਂਜੀ, ਹਾਂਜੀ, ਹਾਂਜੀ,
ਇਸ ਕਰਕੇ ਕਿਸਾਨ ਮਤਲਬ ਕਹਿੰਦੇ ਅਸੀਂ ਪਸ਼ੂਆਂ ਤੋਂ ਵੀ ਹੱਥ ਪਿੱਛੇ ਖਿੱਚ ਲਿਆ, ਅਸੀਂ ਰਵਾਇਤੀ ਫਸਲਾਂ ਤੋਂ ਵੀ ਪਿੱਛੇ ਖਿੱਚ ਲਿਆ।
ਨਹੀਂ ਚਲੋ,
ਇੱਕ ਦੂਜੀ ਗੱਲ, ਨੌਜਵਾਨ ਪੀੜ੍ਹੀ ਹੈ ਜਿਹੜੀ ਅੱਕ ਕੇ ਪੰਜਾਬ ਦੇ ਸਿਸਟਮ ਚੋਂ ਅੱਕ ਕੇ ਕਹਿੰਦੇ ਆਬਾਦੀ ਵੱਧ ਗਈ, ਜ਼ਮੀਨਾਂ ਘਟ ਗਈਆਂ, ਜਿਨ੍ਹਾਂ ਕੋਲੇ ਜ਼ਮੀਨਾਂ ਵੱਧ ਹੈ ਉਹ ਵੀ ਪੰਜਾਹ ਪੰਜਾਹ ਲੱਖ ਲੈ ਕੇ ਬਾਹਰ ਚਲੇ ਗਏ, ਜਿਨ੍ਹਾਂ ਕੋਲੇ ਘੱਟ ਉਹ ਵੇਚ ਕੇ ਚਲੇ ਗਏ। ਪੰਜਾਬੀ ਸੱਭਿਆਚਾਰ ਨੂੰ ਖਤਮ ਕਰਤਾ, ਕਲਚਰ ਖਤਮ ਕਰਤਾ, ਮੋਡੀਫਿਕੇਸ਼ਨ ਆ ਗਈ। ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਪੰਜਾਬੀ ਸੱਭਿਆਚਾਰ ਵਿਰਸਾ ਕਿੰਨਾ ਕੁ ਅਮੀਰ ਸੀਗਾ?
ਇਹਦੇ ਚ ਦੇਖੋ ਮੈਂ ਕਹਿਣਾ ਚਾਹੁੰਦਾ ਵੀ ਦੇਖੋ ਜਿਹੜਾ ਤਾਂ ਆ ਗਿਆ, ਜਿਹਨੇ ਆਪਾਂ ਕਿਹਾ ਵੀ ਕਿੱਲੇ ਦੋ ਕਿੱਲੇ ਵਾਲਾ ਤੇ ਡਾਊਨ ਫਾਈਨੈਂਸ਼ੀਅਲੀ ਤੌਰ ਤੇ, ਉਹਨੂੰ ਤਾਂ ਦੇਖੋ ਆਪਾਂ ਕੁਝ ਨਹੀਂ ਕਹਿੰਦੇ, ਉਹਦਾ ਤਾਂ ਸਾਰਾ ਆਪਾਂ ਸਮਝ ਗਏ ਅੱਗੇ, ਆਪਾਂ ਵੀ ਉੱਥੋਂ ਨਿਕਲੇ, ਚਲੋ ਆਪਾਂ ਨਿਕਲੇ, ਪਰ ਜਿਹੜੇ ਬੰਦਿਆਂ ਮੰਨ ਲਓ ਹੁਣ ਮੇਰੇ ਆ, ਮੈਨੂੰ ਵੀ ਕਹਿ ਸਕਦਾ ਬੰਦਾ ਵੀ ਆ ਤੁਹਾਡਾ ਤਾਂ ਸਿਸਟਮ ਆ ਵੀ ਤੁਸੀਂ ਨੌਕਰੀ ਪੇਸ਼ਾ, ਇਹ ਗੱਲ ਦੇਖੋ ਆਮ ਇਹ ਚ ਕੋਈ ਗੱਲ, ਪਰ ਮੈਂ ਕਹਿੰਦਾ ਵੀ ਚਲੋ ਮੈਨੂੰ ਕਹਿਤਾ ਕੋਈ ਗੱਲ ਨਹੀਂ ਵੀ ਚਲੋ ਬਾਕੀ ਆਪਾਂ ਦੱਸਤਾ ਵੀ ਆਪਣੇ ਦਰਖਤ ਪੁਰਾਣੇ, ਆਪਣਾ ਸਿਸਟਮ ਪੁਰਾਣਾ, ਠੀਕ ਹੈ।
ਬਿਲਕੁਲ, ਬਿਲਕੁਲ। ਨੌਕਰੀ ਵਾਲੇ ਜ਼ਮੀਨ ਹੈਗੀ ਹੈ। ਹੂੰ
ਪਰ ਜਿਹੜੇ ਬੰਦਿਆਂ ਦੇ ਮੰਨ ਲਓ ਕਿ ਮੇਰੇ ਫਾਦਰ ਸਾਹਿਬ ਦੇ ਹਾਣ ਦੇ ਸੀ, ਉਹਨਾਂ ਦੇ ਪਿਓ ਨੇ ਨੌਕਰੀ ਕਰੀ ਕਰੀ, ਠੀਕ ਹੈ, ਉਹਨਾਂ ਕੋਲੇ ਸਰਕਾਰੀ ਪੈਸਾ ਸਾਡੇ ਨਾਲੋਂ ਚਾਲੀ ਸਾਲ ਪਹਿਲਾਂ ਆਇਆ, ਉਹਨਾਂ ਦਾ ਬਿਜ਼ਨਸ ਕਿੱਥੇ?
ਹੂੰ, ਬਿਲਕੁਲ, ਪਹਿਲਾਂ ਆਇਆ। ਹਾਂ, ਉਹਨਾਂ ਨੇ ਕੀ ਕਰਤਾ ਹਾਂ, ਕਿੱਥੇ?
ਤੇ ਉਹਨਾਂ ਦੇ ਬੱਚੇ ਕਿੱਥੇ? ਠੀਕ ਹੈ, ਉਹਨਾਂ ਨੇ ਚਾਲੀ ਸਾਲ ਦੇ ਉਹ ਠੇਕਾ ਫੜੀ ਜਾਂਦੇ ਆ, ਜੇਬ 'ਚ ਪਾਈ ਗਏ, ਤੇ ਚਾਲੀ ਸਾਲ ਨੌਕਰੀ ਕੀਤੀ, ਤਨਖਾਹਾਂ ਲੈਤੀਆਂ, ਪੈਨਸ਼ਨ ਦੇ ਪੈਸੇ ਵੀ ਆ ਗਏ। ਇਸੇ ਧਰਤੀ ਮਾਂ ਨੇ ਠੇਕਾ ਦਿੱਤਾ, ਧਰਤੀ ਮਾਂ ਨੇ ਟੌਰ ਬਣਾਈ, ਸੱਤਰ ਹਜ਼ਾਰ ਠੇਕਾ ਫੜਿਆ, ਠੀਕ ਹੈ, ਤੇ ਜੇ ਪੰਜ ਆਈ ਵਾਰੀ ਇਸੇ ਤੇ ਲਾ ਲਿਆ ਕਰੀ। ਇਹ ਕੱਲੀ ਧਰਤੀ ਮਾਂ ਕਹਿਤਾ ਬਸ, ਪਰ ਇਹ ਨਹੀਂ ਬਸ ਸਾਲ ਬਾਅਦ ਉਹ ਠੇਕਾ ਬਹੱਤਰ ਦੀ ਥਾਂ ਤੇ ਤਿਹੱਤਰ ਫੜਾ ਜਾਂਦੇ, ਫੜ ਲਏ, ਨਾ ਦੇਖਣ ਜਾਣਾ ਵੀ ਉਹ ਯੂਰੀਆ ਕਿੰਨਾ ਪਾਈ ਜਾਂਦਾ, ਸਾਡੇ ਖੇਤ ਕੋਈ ਦਰਖਤ ਟਾਹਲੀ ਬਚੀ ਨਾ ਬਚੀ। ਜੇ ਫਾਈਨੈਂਸ਼ੀਅਲੀ ਤੌਰ ਤੇ ਸੈੱਟ ਬੰਦਾ ਨਹੀਂ ਡਿਸੀਜਨ ਲਊਗਾ ਤਾਂ ਕੀ ਕਰੂ ਫਿਰ? ਆਪਾਂ ਉਹ ਬੰਦੇ ਇਸ ਚੀਜ਼ ਦੇ ਨਤੀਜੇ ਭੁਗਤ ਰਹੇ ਨੇ, ਇਹ ਵੀ ਹੈ। ਜਿਵੇਂ ਤੁਸੀਂ ਕਿਹਾ ਵੀ ਬੱਚੇ ਬਾਹਰ ਭੱਗੇ, ਸਭ ਤੋਂ ਵੱਧ ਉਹਦੀ ਗਏ ਨੇ ਜਿਹਦੇ ਪੱਲੇ ਦੋ ਰੁਪਏ ਹੈਗੇ।
ਉਹੀ ਗੱਲ ਕਰੀ ਆ ਮੈਂ, ਹਾਂ ਉਹਨਾਂ ਦੀ ਗਏ,
ਗਏ ਉਹਨਾਂ ਦੇ, ਤੇ ਹੁਣ ਉਹ ਫਸ ਗਏ, ਫਸ ਕਿਵੇਂ ਗਏ? ਨੌਕਰੀ ਕੀਤੀ ਹੈ ਸਰਦਾਰੀ ਸਾਰੀ ਉਮਰ, ਬੱਚੇ ਬਾਹਰ ਸੈੱਟ ਹੋ ਗਏ, ਹੁਣ ਇੱਥੇ ਸਾਂਭੂਗਾ ਤੇ ਹੁਣ ਤਾਂ ਚਲੋ ਠੇਕੇ ਤੇ ਚੜ੍ਹਦੀਆਂ, ਜੇ ਕੱਲ ਨੂੰ ਨਾ ਚੜੀਆਂ ਕੌਣ ਆਊ?
ਹੂੰ, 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 ਫੇਰ ਕੌਣ ਆਊ ਇੱਥੇ?
ਉਹ ਤਾਂ ਆਉਂਦੇ ਨਹੀਂ, ਆਪ ਤੋਂ ਹੋਣੀ ਨਹੀਂ।
ਹੂੰ, ਤੁਹਾਡੀ ਗੱਲ ਵਿਚਾਲੇ ਜਿਵੇਂ ਹੁਣ ਨਾ ਮੋਹਾਲੀ ਜ਼ਿਲ੍ਹੇ ਦੇ ਪਿੰਡ ਆ, ਉੱਥੇ ਇੱਕ ਨਾ ਉਹਨਾਂ ਨੇ ਪਿੰਡ ਵਾਲਿਆਂ ਨੇ ਇੱਕ ਮਤਾ ਪਾਸ ਕਰਤਾ, ਨੌਜਵਾਨ ਸਭਾ ਬਣੀ ਆ, ਕਹਿੰਦੇ ਪ੍ਰਵਾਸੀ ਮਜ਼ਦੂਰਾਂ ਦਾ ਨਾ ਰਾਸ਼ਨ ਕਾਰਡ, ਨਾ ਆਧਾਰ ਕਾਰਡ, ਨਾ ਵੋਟ, ਨਾ ਪੱਕੀ ਰਿਹਾਇਸ਼ ਦਿਓ ਉਹਨਾਂ ਨੂੰ।
ਹਾਂਜੀ, ਹਾਂਜੀ, ਵਧੀਆ ਕੀਤਾ ਜੀ।
ਉਦੋਂ ਬਾਅਦ ਕਹਿੰਦੇ ਇਹ ਪੰਜਾਬ ਦਾ ਕਲਚਰ ਵੀ ਖਰਾਬ ਕਰਦੇ ਆ, ਕੈਪਰੀ ਪਾ ਕੇ ਅੱਧੇ ਨੰਗੇ ਹੋ ਕੇ ਇਹ ਦਾਤਣਾ ਬਰਸ਼ ਗਲੀਆਂ 'ਚ ਘੁੰਮ ਘੁੰਮ ਕਰਦੇ ਆ, ਸਾਡੀਆਂ ਕੁੜੀਆਂ ਧੀਆਂ ਭੈਣਾਂ ਲੰਘਦੀਆਂ, ਸਾਡਾ ਸੱਭਿਆਚਾਰ ਨੂੰ ਸੱਟ ਮਾਰਦੇ ਆ।
ਹਾਂਜੀ।
ਤੇ ਕੀ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਸਾਨੂੰ ਸਾਡਾ ਸੱਭਿਆਚਾਰ ਐਡਾ ਅਮੀਰ ਹੈ ਤੇ ਸਾਨੂੰ ਆਪਦੇ ਸੱਭਿਆਚਾਰ ਦੇ ਵੀ ਮਤਲਬ ਫਿਕਰ ਕਰਨੀ ਬਣਦੀ ਹੈ?
ਨਹੀਂ, ਪੂਰੀ ਫਿਕਰ ਕਰਨੀ ਬਣਦੀ ਹੈ ਜੀ। ਆਪਣਾ ਕਿਸੇ ਨੇ ਕੋਈ ਨਹੀਂ ਹੱਥ ਫੜਨਾ।
ਹੂੰ
ਆਪਾਂ ਜਿਵੇਂ ਕਿਸੇ ਵੀ, ਚਲੋ ਆਪਾਂ ਕਹੀਏ ਵੀ ਫਲਾਨਾ ਪਰਸਨ ਜਾਂ ਅਮੀਰ ਬੰਦਾ ਜਾਂ ਕੋਈ ਵੀ, ਉਹ ਸਾਡਾ ਹੱਥ ਫੜੇ ਨਹੀਂ, ਇਹ ਤਾਂ ਆਪਾਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਪਊ।
ਹੂੰ
ਛੋਟੇ ਤੋਂ ਵੱਡੇ ਤੇ ਵਿਚਾਲੜੇ ਵਰਗ ਨੂੰ ਆਪਸ 'ਚ ਵੈਸੇ ਕਰ ਪ੍ਰਵਾਸ ਕਰਨਾ ਪਊਗਾ।
ਹੂੰ
ਅਮੀਰ ਬੰਦੇ ਤੋਂ ਵੀ ਜਾਂ ਕੋਈ ਵੱਡੇ ਵੱਡੇ ਲੈਵਲ ਤੋਂ ਆਪਾਂ ਨਹੀਂ ਉਮੀਦ ਕਰ ਸਕਦੇ।
ਹੂੰ
ਆਪਾਂ ਤਾਂ ਇਹ ਵੀ ਕਹਿੰਦੇ ਆ ਵੀ ਜਿਵੇਂ ਠੇਕਾ ਇਹ ਵੀ ਨਿਰਧਾਰਤ ਕਰ ਦੇਣਾ ਚਾਹੀਦਾ।
ਹੂੰ
ਮੰਨ ਲਓ ਹੁਣ ਤੁਸੀਂ ਦਸ ਪੰਦਰਾਂ ਕਿੱਲੇ ਆ ਤੁਹਾਡੇ ਠੇਕੇ ਦਿੰਦੇ ਹੋ, ਤੁਸੀਂ ਉਹ ਕਰਦੇ ਹੋ, ਤੁਸੀਂ ਕਿੰਨਾ ਜੋੜ ਘਟਾ ਜਾਣਦੇ ਹੋ, ਸਾਰੇ ਰੁਪਈਏ ਜੋੜਦੇ ਹੋ ਰੋਜ਼, ਸਾਰੀ ਉਮਰ ਨੌਕਰੀ ਕਰੀ, ਪੈਸੇ ਦਾ ਹਿਸਾਬ ਕਿਤਾਬ ਹਰੇਕ ਜਾਣਦਾ।
ਜੋੜ, ਹਾਂ ਹਾਂ ਬਿਲਕੁਲ ਬਿਲਕੁਲ।
ਤੁਸੀਂ ਫਿਰ ਉਦੋਂ ਕਿਉਂ ਨਹੀਂ ਹਿਸਾਬ ਲਾਉਂਦੇ ਵੀ ਮੇਰੇ ਵਾਹਣ ਚੋਂ ਇੰਨੀ ਕਮਾਈ ਹੋ ਰਹੀ ਹੈ, ਇਹ ਇੰਨੇ ਜਾਣੇ ਇੰਨੀ ਮਿਹਨਤ ਕਰੀ ਜਾਂਦੇ ਆ, ਉਹਨੂੰ ਸੱਠ ਤੇ ਰੋਕ ਲਓ।
ਹੂੰ
ਉਹਦਾ ਤਾਂ ਦੇਖ ਲਓ ਜਿਹੜਾ ਕਰੀ ਜਾਂਦਾ ਤੁਹਾਡੀ ਖਾਤਰ, ਉਹ ਕਿੰਨਾ ਕੁ ਚਿਰ ਹੱਡ ਤੜਾਊ, ਉਹ ਫਾਹਾ ਲਈ ਜਾਂਦਾ।
ਹੂੰ ਹਾਂ ਹਾਂ ਬਿਲਕੁਲ।
ਠੀਕ ਹੈ, ਇਹ ਪਿੰਡਾਂ 'ਚ ਇਹਦਾ ਵੀ ਏਕਾ ਕਰਿਆ ਜਾਵੇ, ਦਸ ਕਰ ਸੱਠ ਕਰ ਦੇਣ, ਪਚਵੰਜਾ ਕਰ ਦੇਣ, ਜੋ ਵੀ ਚਲੋ ਜਾਇਜ਼ ਆ ਬੰਦੇ।
ਵੀ ਠੇਕੇ ਦਾ ਰੇਟ ਜ਼ਿਆਦਾ ਨਹੀਂ ਚੜ੍ਹਨੇ ਚਾਹੀਦੇ। ਹੂੰ
ਬਾਕੀ ਪਹਿਲੀ ਗੱਲ ਤਾਂ ਜੇ ਕੋਈ ਨਹੀਂ ਵੀ ਮਤਾ ਪੈ ਰਿਹਾ, ਜਿਹੜੇ ਬੰਦੇ ਇੰਨਾ ਇੰਨਾ ਚਿਰ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਠੇਕਾ ਫੜੀ ਜਾਂਦੇ ਆ, ਸਰਕਾਰ ਦਾ ਚਾਲੀ ਸਾਲ ਆਪਾਂ ਪੈਸਾ ਲੈ ਲਿਆ ਨੌਕਰੀਆਂ ਦਾ, ਨਹੀਂ ਤਮਾ ਭਰੀ ਫਿਰ ਨਹੀਂ ਭਰਨੀ।
ਹੂੰ ਹੂੰ ਹੂੰ
ਸ਼ਾਇਦ ਜਿਹੜਾ ਬੰਦਾ ਤੁਹਾਡਾ ਵਾਹਣ ਵੀਹ ਪੰਦਰਾਂ ਵੀਹ ਸਾਲ ਤੋਂ ਵਾਹੀ ਜਾਂਦਾ, ਉਹਦਾ ਪੁੰਨ ਖੱਟ ਕੇ ਉਹਨੂੰ ਹੀ ਮਾੜਾ ਜਿਹਾ ਅਪ ਕਰ, ਸ਼ਾਇਦ ਉਹਦੇ ਨਾਲ ਹੀ।
ਹੂੰ ਸਾਰਾ ਦਿਓ। ਹੂੰ
ਹੁਣ ਮੇਰਾ ਤਾਂ ਮੈਂ ਤਾਂ ਇਹ ਵੀ ਵਿਜ਼ਨ ਮੰਨਦਾ ਵੀ ਚਲੋ ਸਾਨੂੰ ਮਿਲੀ ਆ ਨੌਕਰੀ ਜਾਂ ਨਹੀਂ ਮਿਲੀ ਹੈ ਨਾ, ਕੀ ਪਤਾ ਸਾਰੀ ਕੁਦਰਤ ਨੂੰ ਇੰਨਾ ਪੁੰਨ ਦਾਨ ਕਰਿਆ, ਇਹਦੇ ਕਰਕੇ ਆਪਾਂ।
ਹਾਂ, ਇਹ ਗੱਲ ਸਹੀ ਹੈ।
ਹੁਣ ਮੈਂ ਮੈਂ ਕੋਈ ਬਾਹਲਾ ਵੱਡਾ ਜ਼ਿਮੀਂਦਾਰ ਵੀ ਨਹੀਂ, ਮੈਂ ਬਾਹਲੀ ਖੇਤੀ ਵੀ ਨਹੀਂ ਕਰੀ, ਮੈਂ ਕੋਈ ਇਕੱਲਾ ਇਹੋ ਜਿਹਾ ਇਨਸਾਨ ਥੋੜ੍ਹੀ ਆ ਵੀ ਜਿਹਨੇ ਦਸ ਸਾਲ ਨੌਕਰੀ ਕਰ ਲਈ ਤਾਂ ਮੈਂ ਇੱਥੇ ਐਂ ਬੈਠਾ।
ਹੂੰ ਹੂੰ ਹੂੰ
ਕਿੰਨੇ ਲੋਕਾਂ ਨੇ ਕਿੰਨਾ ਚਿਰ ਨੌਕਰੀ ਕਰ ਲਈ, ਮੇਰੇ ਨਾਲੋਂ ਕਿੰਨੀ ਜ਼ਿਆਦਾ ਜ਼ਮੀਨ ਆ ਉਹਨਾਂ ਕੋਲੇ।
ਕਿੰਨਾ ਹੂੰ ਕਿੰਨਾ ਪੈਸਾ ਇਕੱਠਾ ਕਰਿਆ।
ਗੱਲ ਹੈ ਵੀ ਗੱਲ ਹੈ ਵੀ ਖੁਸ਼ਹਾਲੀ, ਤੰਦਰੁਸਤੀ ਤੇ ਚਾਅ, ਇਹ ਸ਼ਾਇਦ ਇਹ ਤਾਂ ਕੀ ਪਤਾ ਮਿਲਦਾ ਤਾਂ ਇਹ ਇੱਥੋਂ ਹੈ, ਭਾਲੀ ਸ਼ਾਇਦ ਆਪਾਂ ਹੋਰ ਜਾਂਦੇ।
ਹਾਂ ਹੂੰ ਹੂੰ ਹੂੰ
ਹੁਣ ਮੇਰਾ ਤਾਂ ਸਿੱਧਾ ਹੀ ਵਿਜ਼ਨ ਹੈ, ਸਵੇਰੇ ਦੀ ਚਾਹ ਡੈਡੀ ਨਾਲ, ਸ਼ਾਮ ਨੂੰ ਫੇਰ ਇੱਥੇ ਹਰਾ ਟਾਕਾ ਡੈਡੀ ਨਾਲ, ਦੁਪਹਿਰੇ ਦੋ ਵਾਰੀ ਮਾਤਾ ਨਾਲ।
ਹੂੰ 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 ਹੂੰ
ਆਪਾਂ ਤਾਂ ਕਹਿੰਦੇ ਵੀ ਜਿੰਨਾ ਸਮਾਂ ਇਹ ਚੀਜ਼ ਨਾਲ ਬਤੀਤ ਹੋ ਜੇ ਪਰਿਵਾਰ ਨਾਲ, ਉਹ ਵੀ ਇਹ ਦੇਖੋ ਵੀ ਉਹਨਾਂ ਦੀ ਵੀ ਉਮਰ ਹੈ ਸੱਠ ਹੈ, ਸੱਤਰ ਤੋਂ ਬਾਅਦ ਸਾਰੇ ਡਾਊਨ ਡਾਊਨ।
ਪਰਿਵਾਰ ਨਾਲ। ਹੂੰ ਹੂੰ ਹੂੰ
ਜਿਹੜੇ ਇਹ ਚੰਗੇ ਦਿਨ ਨੇ, ਇਹ ਇਕੱਲਾ ਇਕੱਲਾ ਦਿਨ ਮੰਨਣ ਵਾਲਾ।
ਹੂੰ
ਤੇ ਅੱਜ ਦੇ ਯੁੱਗ ਮੰਨੋ ਵੀ ਆਪਾਂ ਸੋਹਣੇ ਯੁੱਗ 'ਚ ਪੈਦਾ ਹੋਏ, ਆਪਣੇ ਕੋਲੇ ਮੋਬਾਇਲ ਨੇ, ਕਿੰਨੀ ਕਿੰਨੀ ਜੀਬੀ ਹੈ, ਇਹਨੂੰ ਕੈਪਚਰ।
ਮੋਬਾਈਲ ਵੀ ਤੁਸੀਂ ਕੀਪੈਡ ਕਿਉਂ ਰੱਖਿਆ?
ਹਾਂ, ਇਹ ਥੋੜ੍ਹਾ ਇਹ ਤਾਂ ਰੱਖਿਆ ਜੀ ਵੀ ਮੈਂ ਵੀ ਮੋਬਾਇਲ ਆਈਫੋਨ ਰੱਖਿਆ ਹੋਇਆ ਦੂਜਾ, ਮੈਂ ਇਹਦੋਂ ਉਹਦੀ ਆਦਤ ਘਟਾ ਰਿਹਾ ਵੀ ਉਹ 'ਤੇ ਮਤਲਬ ਰੀਲ ਰੂਲ ਪੈਸੇ ਵੀ ਨਹੀਂ ਦੇਖਦੇ, ਚਲੋ ਚੰਗੀਆਂ ਚੀਜ਼ਾਂ ਦੇਖਦੇ ਹਾਂ।
ਹੂੰ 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 ਹੂੰ
ਵੀ ਆਪਾਂ ਇਹ ਦੇਖਣਾ ਚਾਹੁੰਦਾ ਸੀ ਮੈਂ ਵੀ ਉਹਦੀ ਕਾਲ ਡਿਵਰਟ ਇਹ 'ਤੇ ਲੱਗੀ ਹੋਈ ਹੈ, ਤੁਸੀਂ ਉਹ 'ਤੇ ਫੋਨ ਕਰੋਗੇ ਫੋਨ ਇਸੇ 'ਤੇ ਆਊ, ਇਹ ਤੋਂ ਮੈਂ ਕਰਨਾ ਨਹੀਂ ਕਿਸੇ ਨੂੰ, ਇਹ 'ਤੇ ਆਵੇ।
ਹੂੰ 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 ਹੂੰ
ਇਹ ਚੀਜ਼ ਮੈਂ ਕਰ ਰਿਹਾ ਮਹੀਨੇ ਡੇਢ ਤੋਂ।
ਹੂੰ
ਇਹ 'ਤੇ ਮੈਂ ਦੇਖਿਆ ਵੀ ਮੈਨੂੰ ਦਿਨ ਦੇ ਚਾਰ ਜਾਂ ਪੰਜ ਫੋਨ ਹੀ ਆਉਂਦੇ, ਆਪਾਂ ਚੱਕਣੇ ਹੁੰਦੇ ਆ, ਹਾਂਜੀ ਕਿੱਥੇ ਹੋ, ਠੀਕ ਆ, ਜਾਂ ਘਰੋਂ ਆ ਗਿਆ ਜਾਂ ਕਿਸੇ ਦਾ ਵੀ ਆ ਗਿਆ।
ਹੂੰ ਹੂੰ
ਫਿਰ ਇਹਦਾ ਹਿਸਾਬ ਲਾਇਆ ਵੀ ਤਾਂ ਵਰਤੋਂ ਹੀ ਦਿਨ 'ਚ ਪੱਚੀ ਤੋਂ ਤੀਹ ਮਿੰਟ ਹੈ, ਤੇ ਆਪਾਂ ਕਿੰਨਾ ਇਹਦੇ 'ਤੇ ਉਹ ਕਰਤਾ।
ਹੂੰ ਹੂੰ
ਚਲੋ ਮੈਂ ਤਾਂ ਫਿਰ ਵੀ ਕੋਈ instagram, YouTube ਮੈਂ ਤਾਂ ਚੀਜ਼ਾਂ ਇਹ ਕਰਦਾ ਵੀ ਚਲੋ ਮੈਂ ਫਿਰ ਵੀ ਥੋੜ੍ਹਾ ਯੂਜ਼ ਕਰ ਸਕਦਾ, ਘੰਟਾ ਦੋ ਚਾਰ ਘੰਟੇ ਮੈਂ ਐਡਿਟ ਕਰਾਂ ਜੋ ਵੀ ਕਰਾਂ।
ਠੀਕ ਹੈ। ਹਾਂ ਹਾਂ। ਹੂੰ
ਇੱਕ ਜਮੀ ਦੂਜੂ ਨਰੋਲ ਹੀ ਯੂਜ਼ ਕਰੀ ਜਾਂਦੇ, ਉਹ ਇੱਕ ਵਾਰੀ ਇਹਨੂੰ ਸਾਈਡ 'ਤੇ ਧਰ ਕੇ ਦੇਖੋ, ਤੁਹਾਨੂੰ ਬਹੁਤ
ਹੂੰ ਤੁਹਾਨੂੰ ਲੱਗਦਾ ਇਹ ਰਿਸ਼ਤਿਆਂ 'ਚ ਫਰਕ ਪਾਉਂਦਾ ਜਿਹੜਾ ਆਪਣਾ ਐਂਡਰੋਇਡ ਫੋਨ ਹੈ?
ਇਹ ਰਿਸ਼ਤਿਆਂ 'ਚ ਵੀ ਪਾਉਂਦਾ ਜੀ। ਜਿਹੜਾ ਸਮਾਂ ਹੁੰਦਾ ਕੀਮਤੀ ਬਹੁਤ, ਇੱਕ ਟਾਈਮ ਹੁੰਦਾ ਯੰਗ ਜਨਰੇਸ਼ਨ ਦਾ ਵੀਹ ਤੋਂ ਤੀਹ 'ਚ ਪੱਚੀ ਜੋ ਵੀ ਹੁੰਦਾ, ਦੇਣ ਨੂੰ ਤਾਂ ਮੋਬਾਈਲ ਨੇ ਸਾਰਾ ਕੁਝ ਦੇ ਦੇਣਾ। ਜੇ ਮੰਨ ਲਓ ਤੁਸੀਂ ਕੁਝ ਆਰਗੈਨਿਕ ਕੁਝ ਵੀ ਕੱਢਣਾ, YouTube ਜੋ ਵੀ ਦੇਣ ਨੂੰ ਚ ਸਾਰਾ ਕੁਝ ਪਿਆ, ਆਪਾਂ ਕੱਢਣਾ ਕੀ ਹੈ, ਸਰਚ ਕੀ ਕਰਨਾ, ਬਸ ਇੱਥੇ ਗੱਲ ਖੜੀ ਹੈ।
ਸਭ ਕੁਝ ਪਰ ਤੁਸੀਂ ਸਰਚ ਕੀ ਕਰਨਾ,
ਆਪਾਂ ਬਾਰ ਇਹ ਕਹਿੰਦੇ ਵੀ ਕਿ ਨਾ ਤੁਸੀਂ ਉਹਦਾ ਇਹਦਾ ਖਹਿੜਾ ਛੱਡ ਕੇ ਦੇਖੋ, ਤੁਹਾਨੂੰ ਇੰਨਾ ਸੋਹਣਾ ਫੀਲ ਹੋਊਗਾ ਵੀ ਤੁਸੀਂ ਤੁਹਾਨੂੰ ਪਹਿਲੀ ਗੱਲ ਭਾਰ ਹੀ ਘੱਟ ਜੂਗਾ। ਤੁਸੀਂ ਐਂ ਸੋਚ ਲਓ ਵੀ ਯਾਰ ਜਿਹੜੀ ਕਾਲ ਆਉਣੀ ਆਪਾਂ ਚੱਕ ਲੈਣੀ ਆ। ਜਿਹੜੇ ਨੌਕਰੀ ਪੇਸ਼ਾ ਬੰਦੇ ਨਹੀਂ ਉਹ ਤਾਂ ਸ਼ਾਇਦ ਇਹਨੂੰ ਵੱਧ ਚਿਰ ਵੀ ਧਰ ਸਕਦੇ ਆ, ਬਾਰਾਂ ਤੇ ਇੱਕ ਦੋ ਵਜੇ ਜਾ ਕੇ ਚੱਕ ਲਿਆ ਕਰਨ।
ਹਾਂ ਸਹੀ ਗੱਲ ਹੈ, ਨੌਕਰੀ ਦਾ ਕੰਮ ਹੀ ਨਹੀਂ ਹੈਗਾ ਕੋਈ।
ਚਲੋ ਆਪਣੀ ਕਿਹੜਾ ਗੈਰ ਹਾਜ਼ਰੀ ਪੈਂਦੀ ਹੈ ਵੀ ਹੈ ਵੀ ਆਪਾਂ ਦੇਖਿਆ ਹੁਣ ਵੀ ਨਹੀਂ ਵੱਜਿਆ, ਦੇਖੋ ਸ਼ਾਇਦ ਨਾ ਹੀ ਵੱਜੇ। ਤੇ ਜੇ ਮੈਂ ਉਹਦਾ ਚੱਕਿਆ ਹੁੰਦਾ ਪਹਿਲਾਂ ਵਜਨ ਹੋਰ ਨਹੀਂ ਕਰਨਾ ਸੀ, ਮੈਂ WhatsApp ਦੇਖ ਲਿਆ, ਉਹ ਦੇਖ ਲਿਆ, ਉਹ ਵੀ ਆਪਾਂ ਇਹ ਚੀਜ਼ ਤੋਂ ਪਰਹੇਜ਼ ਕਰਦੇ।
ਇੱਕ ਮੇਰਾ ਲਾਸਟ ਸਵਾਲ ਹੈ, ਅਜੋਕੀ ਪੀੜ੍ਹੀ ਪਤਾ ਕੀ ਕਰਦੀ ਹੈ, ਬੱਚੇ ਨੂੰ ਸਭ ਤੋਂ ਪਹਿਲਾਂ ਆਪਾਂ ਸਕੂਲ ਦੇ ਵਿੱਚ ਪਾਉਣਾ ਇੰਗਲਿਸ਼ ਮੀਡੀਅਮ ਵਾਲੇ ਵਿੱਚ, ਸਭ ਤੋਂ ਪਹਿਲਾਂ ਸੀ ਬੀ ਐਸ ਈ ਜਾਂ ਆਈ ਸੀ ਐਸ ਈ ਬੋਰਡ
ਹਾਂਜੀ, ਜੀ।
ਮੈਨੂੰ ਇਹ ਦੱਸੋ ਕਿ ਪੰਜਾਬ ਦੇ ਵਿੱਚ ਰਹਿਣਾ, ਪੰਜਾਬੀ ਸੱਭਿਆਚਾਰ ਵਿਰਸੇ ਦੀਆਂ ਆਪਾਂ ਜੇ ਨਿਸ਼ਾਨੀਆਂ ਸਾਂਭਣੀਆਂ, ਕੀ ਆਪਾਂ ਨੂੰ ਇੰਗਲਿਸ਼ ਮੀਡੀਅਮ ਦੇ ਵਿੱਚ ਜਵਾਕਾਂ ਨੂੰ ਪਾ ਕੇ ਉੱਥੇ ਵੀ ਨਰੋਲ ਅੰਗਰੇਜ਼ੀ ਅੰਗਰੇਜ਼ੀ ਥੋਪਣੀ ਤੇ ਘਰੇ ਵੀ ਅੰਗਰੇਜ਼ੀ ਪੜਾਉਣੀ ਤੇ ਉਹਨੂੰ ਹਿੰਦੀ ਜਾਂ ਅੰਗਰੇਜ਼ੀ ਬੋਲਣ ਸਿੱਖਣਾ, ਬਹੁਤ ਉਹਨੂੰ ਬੋਟਲ ਕਹਿਣਾ ਹਨਾ, ਉਹ ਚੀਜ਼ਾਂ ਕਿੱਥੋਂ
ਇਹ ਗਲਤ ਹੈ ਜੀ। ਦੇਖੋ ਜਿਹੜੇ ਬੱਚਿਆਂ ਨੇ ਦੇਖੋ ਕੁਝ ਬਣੇ ਨੇ, ਸਾਰੇ ਬਣੇ ਨੇ, ਅਫਸਰ ਵੀ ਬਣੇ ਆ, ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬਣੇ।
ਤੁਸੀਂ ਵੀ ਪੜ੍ਹੇ ਹੋ ਸਰਕਾਰੀ?
ਹਾਂ ਸਾਰੇ ਪੜ੍ਹੇ ਆ ਜੀ, ਠੀਕ ਆ। ਇਹ ਨਹੀਂ ਹੈਗਾ ਵੀ ਬਾਹਰ ਵੀ ਪੜ੍ਹੇ ਆਏ, ਚਲੋ ਜੇ ਇੰਗਲਿਸ਼ ਘੱਟ ਆਉਂਦੀ ਸੀ ਚਲੋ ਉਹ ਜੇ ਨਹੀਂ ਕੋਰਸ ਕਰ ਸਕੇ
ਕੋਈ ਉਹ ਅਲੱਗ ਗੱਲ ਹੈ।
ਬੱਚੇ ਦਾ ਜੀ ਮੈਂ ਤਾਂ ਇਹ ਮੰਨਦਾ ਵੀ ਜਿਹੜਾ ਬੱਚਾ ਹੁੰਦਾ ਨਾ ਪੰਜਵੀਂ ਸੱਤਵੀਂ ਤੱਕ ਲਗਭਗ ਪਤਾ ਲੱਗ ਜਾਂਦਾ ਇਹਨੇ ਪੜ੍ਹਨਾ ਨਹੀਂ ਪੜ੍ਹਨਾ। ਅੱਗੇ ਜਿਹੜਾ ਯੁੱਗ ਆ ਰਿਹਾ ਉਹ ਸਕਿੱਲ ਵਰਕ ਦਾ ਆ ਰਿਹਾ। ਸਰਕਾਰੀ ਨੌਕਰੀ ਸ਼ਬਦ ਆ ਜਿਹੜਾ ਇਹ ਗਾਇਬ ਹੋ ਜਾਣਾ, ਲਗਭਗ ਗਾਇਬ ਹੈ, ਹੁਣ ਵੀ ਗਾਇਬ ਹੈ।
ਗਾਇਬ ਹੋ ਜਾਣਾ,
ਚਲੋ ਚੱਲ ਜੂ ਪੰਜ ਪੰਜ ਸਾਲ ਬੱਚੇ ਨੂੰ ਪੰਜਵੀਂ ਛੇਵੀਂ ਤੱਕ ਦੇਖੋ, ਉਹਦਾ ਬਚਣਾ ਕੋਚ ਦਾ ਕੰਮ ਹੈ, ਟੀਚਰ ਦਾ ਕੰਮ ਹੈ, ਪਿਤਾ ਦਾ ਕੰਮ ਹੈ, ਮਾਂ ਦਾ ਕੰਮ ਹੈ ਵੀ ਇਹ ਕਿਸ ਚੀਜ਼ ਲਈ ਪੈਦਾ ਹੋਇਆ ਇਹ ਦੇਖੋ, ਇਹ ਕਿਸ ਚੀਜ਼ ਲਈ, ਇਹ 'ਚ ਸਕਿੱਲ ਵਰਕ ਕਿਹੜਾ। ਹੁਣ ਮੰਨ ਲਓ ਇੱਕ ਬੰਦਾ ਮਿਹਨਤ ਕਰਕੇ ਰਾਜੀ ਆ, ਉਹ ਤੋਂ ਟੇਕ ਨਹੀਂ ਹੈਗੀ ਉਹਦੇ, ਇਹਦਾ ਮਤਲਬ ਉਹਨੂੰ ਗੇਮ 'ਚ ਪਾਇਆ ਜਾਊ ਜਾਂ ਉਹਨੂੰ ਕਿਸੇ ਹੋਰ ਪਾਸੇ। ਫੇਰ ਦੇਖੋ ਵੀ ਪੜ੍ਹਨ ਵਾਲਾ ਕਿਹੜਾ, ਜੇ ਕੋਈ ਜ਼ਿਆਦਾ ਗੇਮਾਂ ਖੇਡਦਾ ਸ਼ਾਇਦ ਉਹ ਕੰਪਿਊਟਰ ਵਗੈਰਾ ਸਿਸਟਮ ਦਾ ਹੋ।
ਬਿਲਕੁਲ।
ਵੀ ਬੱਚਿਆਂ 'ਚ ਸਕਿੱਲ ਪੈਦਾ ਕਰਨੀ ਪਊ, ਆਉਣ ਵਾਲਾ ਯੁੱਗ ਸਕਿੱਲ ਵਰਕ ਦਾ। ਜਿਵੇਂ ਹੁਣ ਆਪਣੇ ਬਾਹਰ ਬੱਚੇ ਜਾ ਕੇ ਵੀ ਲੇਬਰ ਲੇਬਰ ਦੀ ਥਾਂ ਤੇ ਸਕਿੱਲ ਕਰਦੇ, ਹੁਣ ਉਹ ਕਿੰਨੀ ਕਮਾਈ ਕਰਦੇ ਆ। ਵੀ ਬੱਚੇ ਦੀ ਸਕਿੱਲ ਡਿਵੈਲਪ ਕਰਨ। ਨਾਲੇ ਇੱਕ ਮੈਂ ਹੋਰ ਮੰਨਦਾ ਵੀ ਮੰਨ ਲਓ ਜਿਵੇਂ ਅਸੀਂ ਪੜ੍ਹੇ ਆ, ਮੰਨ ਲਓ ਮੈਂ ਆਪਣੇ ਜ਼ਿਆਦਾਤਰ ਜਾਂ ਕਈ ਵਾਰੀ ਜੱਟਾਂ ਜ਼ਿਮੀਂਦਾਰਾਂ ਜਵਾਕ ਨਹੀਂ ਪੜ੍ਹਦੇ, ਆਪਣੀ ਤਾਂ ਪਹਿਲਾਂ ਹੀ ਡੈਡ ਕਲੀਅਰ ਗੱਲ ਹੁੰਦੀ ਹੈ ਵੀ ਇਹਨੇ ਪੰਜਾਹ ਸੱਠ ਪਰਸੈਂਟ ਲੈਣੇ, ਵੀ ਜਨਰਲ ਕੋਟੇ ਜਿੰਨਾ ਚੀਜ਼ਾਂ ਨਾਲ ਕੁਝ ਨਹੀਂ ਬਣਨਾ।
ਹੂੰ ਬਿਲਕੁਲ ਸਹੀ ਹੈ।
ਨੱਬੇ ਆਪਣੇ ਸਾਰੀ ਉਮਰ ਆਉਣੇ ਨਹੀਂ ਵੀ ਇਹ ਚੀਜ਼ ਆਪਾਂ ਜਦੋਂ ਨੂੰ ਬੱਚਾ ਪੱਚੀ ਤੋਂ ਤੀਹ ਟੱਪ ਗਿਆ ਉਦੋਂ ਵੀ ਸੋਚਣੀ ਵੀ ਯਾਰ ਇਹਦਾ ਕੁਝ ਬਣਿਆ ਨਹੀਂ, ਜੇ ਇਹੀ ਚੀਜ਼ ਪੰਦਰਾਂ ਨੂੰ ਫੜੀ ਹੁੰਦੀ ਚਾਲ ਉਹਦੀ, ਇੱਧਰ ਬੁਲਾ ਲਓ ਖੇਤੀ 'ਚ, ਹੋਰ ਨਹੀਂ ਤਾਂ ਸਰੀਰਕ ਪਾਸੇ ਲਾਓ, ਕਿਸੇ ਪਾਸੇ ਲਾਇਆ ਹੁੰਦਾ ਸ਼ਾਇਦ ਕੋਈ ਬਿਲੇ ਲੱਗ ਜਾ।
ਨਹੀਂ ਆਉਂਦੇ। ਪਹਿਲਾਂ ਹੀ ਸੋਚ ਲਓ।
ਇੱਕ ਆਪਾਂ ਇਹ ਕਹਿੰਦੇ ਆ ਵੀ ਗੇਮ ਜ਼ਰੂਰ ਕਰਾਓ, ਜ਼ਰੂਰੀ ਨਹੀਂ ਹੁੰਦਾ ਵੀ ਸਾਰਿਆਂ ਨੇ ਓਲੰਪਿਕ ਬਣਨਾ ਜਾਂ ਗੇਮ ਬੇਸ ਤੇ ਨੌਕਰੀ ਲੈਣੀ ਹੈ। ਜ਼ੋਨ ਖੇਡੇ, ਜ਼ਿਲ੍ਹਾ ਖੇਡੇ, ਸਟੇਟ ਖੇਡੇ, ਪਲੇਅਰ ਉਹ ਚੰਗਾ ਹੈ ਮਾੜਾ ਕੋਈ ਗੱਲ ਨਹੀਂ, ਕੇਰਾਂ ਗਰਾਊਂਡ
ਕਮ ਸੇ ਕਮ ਤੰਦਰੁਸਤ ਰਹੂਗਾ।
ਕੇਰਾਂ ਜਦੋਂ ਗਰਾਊਂਡ ਵੜੂਗਾ ਨਾ ਚੇਟਕ ਲੱਗੂ, ਦੋ ਚਾਰ ਸਾਲ ਖੇਡੂਗਾ, ਉਦੋਂ ਤੋਂ ਪਲੇਅਰ ਨਾ ਵੀ ਬਣਿਆ ਉਹ ਬੰਦਾ ਸਾਰੀ ਉਮਰ ਮਾਰ ਨਹੀਂ ਖਾਂਦਾ। ਉਹਨੂੰ ਜਦੋਂ ਵੀ ਉਹ ਕਦੇ ਗਲਤ ਲੀਹੇ ਪਊਗਾ ਉਹਦਾ ਮੱਥਾ ਠਣਕੂ। ਉਹ ਉਦੋਂ ਗਰਾਊਂਡ ਜਾਂਦੇ ਹੁੰਦੇ ਸੀ, ਡੰਡ ਮਾਰਦੇ ਸੀ। ਉਹ ਹਰ ਹੀਲੇ ਆਪ ਦੀ ਗਲਤੀ ਆਪ ਕੱਢ ਕੇ ਗਰਾਊਂਡ 'ਚ ਵੜਦਾ, ਤੁਹਾਨੂੰ ਦਿਖ ਜੂ, ਉਹ ਸੰਭਲ ਜੂਗਾ। ਜਿਨ੍ਹਾਂ ਨੇ ਕਦੇ ਬਾੜੀ ਨਹੀਂ, ਉਹ ਜਦੋਂ ਘੁੱਟੀ ਰੱਖਦੇ ਆ ਉਹਨਾਂ ਨੂੰ ਪੱਚੀ ਦਾ ਹੋ ਗਿਆ, ਤੀਹ ਤੱਕ, ਜਦੋਂ ਨਿਕਲਦੇ ਆ ਫਿਰ ਬਲਾਸਟ ਵਾਂਗੂ ਫਿਰ ਬੱਸੋਂ ਬਾਹਰ ਹੋ ਜਾਂਦੇ।
ਇੱਕ ਲਾਸਟ ਸਵਾਲ ਹੈ, ਫਿਰ ਆਪਾਂ ਸਮ ਅਪ ਕਰੀਏ।
ਹਾਂਜੀ।
ਨੌਜਵਾਨ ਪੀੜ੍ਹੀ ਸ਼ਾਮ ਦੇ ਬਾਰਾਂ ਇੱਕ ਵਜੇ ਤੱਕ ਮੋਬਾਈਲ ਤੇ ਸਕਰੋਲ ਕਰਦੀ ਰਹਿੰਦੀ ਹੈ ਰੀਲਾਂ ਤੇ, ਸੌਣਾ ਬਾਰਾਂ ਵਜੇ ਤੇ ਉੱਠਣਾ ਤੜਕੇ ਅੱਠ ਵਜੇ ਕੀ ਸਿਹਤ ਲਈ ਤੰਦਰੁਸਤ ਹੋਣ ਦਾ ਰਾਜ ਹੈ?
ਜੀ, ਨਹੀਂ ਨਹੀਂ, ਇਹ ਬਹੁਤ ਗਲਤ ਹੈ ਜੀ। ਤਾਂ ਜਿਹੜਾ ਆਪਣਾ ਇਹ ਸਬਕੌਂਸ਼ੀਅਸ ਮਾਈਂਡ ਹੁੰਦਾ ਵੀ ਜਿਵੇਂ ਮੰਨ ਲਓ ਅੱਜ ਇਹ ਚੀਜ਼ ਪੈਦਾ ਹੋਈ ਖੜੀ ਹੈ, ਹੁਣ ਅੱਗੇ ਜੇ ਤੁਸੀਂ ਮੈਨੂੰ ਇੱਥੇ ਪੁੱਛੋ ਵੀ ਤੇਰਾ ਵਿਜ਼ਨ ਕੀ ਹੈ ਉਰੇ, ਮੇਰਾ ਵਿਜ਼ਨ ਮੇਰੇ ਦਿਮਾਗ 'ਚ ਘੁੰਮਦਾ, ਦਿਨੇ ਵੀ ਘੁੰਮਦਾ, ਰਾਤ ਨੂੰ ਵੀ ਘੁੰਮਦਾ, ਸੁਪਨੇ ਵਾਂਗੂ ਸਾਰਾ ਦਿਨ ਘੁੰਮਦਾ, ਤੇ ਉਹ ਚੀਜ਼ ਮੈਂ ਕਰ ਹੀ ਦੇਣੀ ਹੈ, ਇਹ ਵੀ ਗੱਲ ਹੈ। ਤੇ ਇਹ ਹਰ ਇਨਸਾਨ ਜੋ ਕਰ ਸੋਚਦਾ ਹੁੰਦਾ ਕਰ ਹੀ ਦਿੰਦਾ, ਸੋਚੇ ਚਾਹੇ ਉਹ ਚੰਗਾ ਚਾਹੇ ਮਾੜਾ, ਉਹ ਹੁੰਦਾ ਹੀ ਹੁੰਦਾ। ਇਹ ਚੀਜ਼ਾਂ ਜਿਵੇਂ ਕਹਿੰਦੇ ਹੁੰਦੇ ਵੇਵਸ ਪੈਦਾ ਕਰਦੀਆਂ, ਰਾਸਤੇ ਪੈਦਾ ਹੋ ਜਾਂਦੇ, ਇਹ ਚੀਜ਼ ਸੱਚੀ ਹੈ। ਜਿਹੜਾ ਮੋਬਾਈਲ ਹੈ ਇਹਨੂੰ ਸਵੇਰੇ ਉੱਠਣ ਸਾਰ ਨਹੀਂ ਚੱਕਣਾ, ਅੱਧਾ ਘੰਟਾ ਘੰਟਾ ਤਾਂ ਜਮੀ ਨਹੀਂ ਛੇੜਨਾ, ਉਦੋਂ ਬਾਅਦ ਜਮਾ ਪੈਣ ਲੱਗੇ ਸੌਣ ਲੱਗੇ ਨਹੀਂ ਚੱਕਣਾ। ਜੋ ਤੁਹਾਡਾ ਵਿਜ਼ਨ ਹੈ, ਚਾਹੇ ਅੱਜ ਤੁਸੀਂ ਮੰਜੇ ਤੇ ਪਏ ਹੋ, ਤੁਰ ਨਹੀਂ ਸਕਦੇ, ਪਰ ਤੁਸੀਂ ਸੋਚਿਆ ਵੀ ਯਾਰ ਇੱਕ ਦਿਨ ਮੈਂ ਐਡੀ ਕੋਠੀ ਪਾਉਂਗਾ, ਬਾਹਰ ਜਾਊਂਗਾ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਖੇਤੀ, ਉਹ ਚੀਜ਼ ਦੇ ਸੁਪਨੇ ਜ਼ਰੂਰ ਲਓ। ਚੰਗੇ ਸੁਪਨੇ ਸਵੇਰੇ ਸ਼ਾਮ ਤੁਹਾਨੂੰ ਆਉਣੇ ਚਾਹੀਦੇ।
ਸਾਕਾਰ ਹੋ ਜਾਂਦੇ?
ਮੈਂ ਕਿਹਾ ਜੀ ਹੰਡਰਡ ਐਂਡ ਵਨ। ਮੈਂ ਕਿਹਾ ਜੀ ਉਹ ਚੀਜ਼ਾਂ ਕਈ ਤਾਂ ਮੈਂ ਕਰ ਵੀ ਲਈਆਂ, ਜੋ ਆ ਵੀ ਚੀਜ਼ਾਂ ਨੇ ਵੀ ਐਂ ਬੈਠਾ, ਜੋ ਆ ਚੀਜ਼ਾਂ ਐਂ ਹੋਊਗੀ। ਨੌਕਰੀ ਦਾ ਵੀ ਲਾ ਲਓ, ਨੌਕਰੀ ਵਧੀਆ ਚੱਲ ਰਹੀ ਹੈ, ਵਧੀਆ ਵੀ ਇੱਜ਼ਤ ਮਾਨਣਾ, ਇਹ ਵੀ ਸੋਚੀ ਹੋਈ ਸੀ, ਇੰਨੀ ਇਮਾਨਦਾਰੀ ਨਾਲ ਕਰੀ ਹੈ ਵੀ ਮੰਨ ਲਓ ਜੀ ਸਹੁੰ ਵੀ ਖਾ ਸਕਦੇ ਆ ਵੀ ਆਪਾਂ ਨਹੀਂ ਕੋਈ ਮਤਲਬ ਕਿ ਆਪਾਂ ਜੇ ਕੋਈ ਬੰਦਾ ਕਹੇ ਵੀ ਸਹੁੰ ਖਾਓ, ਆਪਾਂ ਜੋ ਵੀ ਕਹਿ ਸਕਦੇ ਵੀ ਇੰਨੀ ਕੁ ਇਮਾਨਦਾਰੀ ਨਾਲ ਕਰੀਏ।
ਵੀ ਕਰਪਸ਼ਨ ਵਾਲੀ ਕੋਈ ਗੱਲਬਾਤ,
ਇਹ ਚੀਜ਼ ਪਹਿਲਾਂ ਸੋਚੀ ਸੀ ਵੀ ਕਰਾਂਗੇ, ਫਿਰ ਸੁਪਨਿਆਂ 'ਚ ਹੁੰਦੀ ਸੀ ਵੀ ਕੁਛ ਹੋ ਜੇ ਕਰਨੀ ਆਏ ਆ, ਉਹ ਹੁਣ ਚੌਦਾਂ ਪੰਦਰਾਂ ਸਾਲ ਦੀ ਹੋ ਗਈ। ਇਹ ਵਿਜ਼ਨ ਪੂਰੇ ਹੁੰਦੇ ਨੇ ਵੀ ਜ਼ਰੂਰ। ਜੇ ਹਾਲੇ ਤੁਹਾਡਾ ਸਰੀਰ ਨਹੀਂ ਸਾਥ ਦੇ ਰਿਹਾ ਨਾ, ਕੱਲਾ ਫੀਲਿੰਗ ਫੀਲਿੰਗ 'ਚ ਹੀ ਵਧੀਆ ਸੋਚੋ।
ਤੁਹਾਡਾ ਕਹਿਣ ਦਾ ਮਤਲਬ ਤੁਹਾਡੇ ਮਾਈਂਡ ਦੇ ਵਿੱਚ ਪੋਜ਼ਿਟਿਵ ਵਾਈਬ ਹੋਣੀ ਚਾਹੀਦੀ ਹੈ, ਤੁਹਾਡੇ ਮਾਈਂਡ ਦੇ ਵਿੱਚ ਇਮੇਜਿਨੇਸ਼ਨ ਹੋਣੀ ਚਾਹੀਦੀ ਹੈ ਪੋਜ਼ਿਟਿਵਿਟੀ ਹੋਣੀ ਚਾਹੀਦੀ ਹੈ।
ਹਰ ਟਾਈਮ ਪੋਜ਼ਿਟਿਵ ਹੀ ਰਹਿਣਾ ਜੀ। ਚੰਗੀ, ਅੱਜ ਦੀ ਘੜੀ ਸ਼ੈਰ ਕਰਨ ਜੋਗੇ ਨਹੀਂ ਤੁਸੀਂ, ਸੋਚੋ ਵੀ ਜਦੋਂ ਪਰਮਾਤਮਾ ਨੇ ਸ਼ੈਰ ਜੋਗਾ ਕਰਤਾ ਨਾ, ਤੇ ਜਿੱਦੇ ਮੇਰਾ ਸਰੀਰ ਸਹੀ ਹੋਇਆ ਤੇ ਮੈਂ ਨਾ ਡੰਡ ਮਾਰਨੇ ਸਰੀਰ ਬਣਾਉਣਾ, ਇਹ ਕਰਨਾ, ਉਹ ਚੀਜ਼ ਹੋਣੀ ਹੋਣੀ।
ਕਹਿ ਤੁਹਾਡਾ ਕਹਿਣ ਦਾ ਮਤਲਬ ਜੇ ਤੁਸੀਂ ਮੰਜੇ ਤੇ ਪਏ ਹੋ ਤਾਂ ਵੀ ਦਿਮਾਗ ਨੂੰ ਪੋਜ਼ਿਟਿਵ ਪਾਸੇ ਲੱਗ,
ਬਸ ਉਹ ਤੁਹਾਡਾ ਜੇ ਨਾ ਹੋਇਆ ਇਹ ਹੋ ਹੀ ਨਹੀਂ ਸਕਦਾ ਵੀ ਹੋਵੇ। ਉਹਦੇ ਲਈ ਚਾਹੇ ਤੁਹਾਡੀ ਮਿਹਨਤ ਘੱਟ ਹੋ ਸਕੇ, ਪਰ ਇੱਥੇ ਵੀ ਪੂਰਾ ਜ਼ੋਰ ਰੱਖਿਓ ਤੇ ਮਿਹਨਤ ਕਿ ਨਾ ਸ਼ੁਰੂ 'ਚ ਕੁਛ ਪਰਸੈਂਟ ਕਰਿਓ, ਵੱਧ ਪਰਮਾਤਮਾ ਨੇ ਆਪ ਹੀ ਲੈ ਲੈਣੀ ਆ, ਆਪ ਹੀ ਰਾਹ ਬਣਾ ਦੇਣੇ ਆ, ਆਪ ਹੀ ਖੁਰਾਕ ਦਾ ਹੀਲਾ ਕਰ ਦੇਣਾ, ਸਾਰੇ ਹੱਲ ਹੋ ਜਾਣੇ। ਇੱਥੇ ਹੁਣ ਇੱਦਾਂ ਅੱਗੇ ਆਪਣਾ ਇਹੀ ਵਿਜ਼ਨ ਹੈ, ਜੋ ਆਪਣਾ ਉਹ ਏਰੀਆ ਉਹਦੇ 'ਚ ਆਪਾਂ ਥੋੜਾ ਵੇਟ ਰੱਸਾ ਵਗੈਰਾ ਟਾਇਰ ਵਗੈਰਾ ਲਾ ਕੇ ਆਲੇ ਦੁਆਲੇ ਦੇ ਜੋ ਪਿੰਡਾਂ ਦੇ ਜਵਾਕ ਨੇ ਵੀ ਦੋ ਚਾਰ ਪੰਜ ਸੱਤ ਆਉਣ ਲੱਗਣ, ਜੋ ਆਪਣੇ ਖੇਤ ਦਾ ਫਲ ਫਰੂਟ ਬਚੇ ਕਰੇ ਵੀ ਬੱਚਿਆਂ ਨੂੰ ਉਹ ਇਕੱਠੇ ਹੋਰੀ ਖਵਾਈਏ ਪਿਆਈਏ। ਦੇਸੀ ਮੁਰਗੇ ਵਗੈਰਾ ਰੱਖੇ ਹੋਏ ਆ, ਹੋਰ ਰੱਖਾਂਗੇ ਵੀ ਜਾਂਦੇ ਹੋਏ ਜਿੰਨਾ ਮਾਨ ਤਾਨ ਹੋਇਆ ਕਰੂ ਉਹਨਾਂ ਵੀ ਕਰਕੇ ਤੋਰਿਆ ਕਰਾਂਗੇ ਵੀ ਬੱਚੇ ਲੈਣਾ, ਆਪਾਂ ਲੈ ਕੇ ਕਰਨਾ।
ਲੈਣਾ ਕੁਛ ਨਹੀਂ ਕਿਸੇ ਤੋਂ
ਆਪਾਂ ਤਾਂ ਬੱਚੇ ਆ ਗਏ, ਆਪਣਾ ਉਹ ਵਿਜ਼ਨ ਦੇਖ ਲੈਣ, ਸ਼ਾਇਦ ਇੰਨੇ ਬਹਾਨੇ ਨਾਲ ਉਹ ਆਪਦੇ ਖੇਤ ਜਾ ਕੇ ਚਾਰ ਰੱਖ ਲੈਣ। ਹੁਣ ਸਰਕਾਰ ਨੇ ਸਰਕਾਰ ਨੇ ਵਧੀਆ ਫੈਸਲਾ ਲਿਆ ਚਾਰ ਵਾਲਾ, ਬਸ ਬਹੁਤ ਵਧੀਆ ਫੈਸਲਾ ਵੀ, ਪਰ ਉਹ ਚ ਬਸ ਇੱਕ ਰੇਸ਼ੋ ਨਹੀਂ ਰੱਖਣੀ ਸੀ ਵੀ ਸਾਰੇ ਬੰਦੇ ਮੋਟਰ ਤੇ ਚਾਰ, ਵੀ ਕਿੱਲੇ ਦੋ ਕਿੱਲੇ ਵਾਲੇ ਨੂੰ ਤਾਂ ਚਲੋ ਚਾਰ ਪਾਉਂਦੇ ਆ, ਤੇ ਆਪਾਂ ਕਹਿੰਦੇ ਆ ਵੀ ਸਰਕਾਰ ਕਰੇ ਵੀ ਕਿੱਲੇ ਮਗਰ ਪੰਜ, ਤੇ ਜਿਹੜੇ ਕੋਲੇ ਦਸ ਕਿੱਲਿਆਂ ਤੋਂ ਵੱਧ ਹੈ, ਕੋਈ ਨੌਕਰੀ ਪੇਸ਼ਾ ਹੈ, ਜਿਹਦੀ ਆਮਦਨ ਸੋਰਸ ਵਧੀਆ, ਉਹਨੂੰ ਕਿੱਲੇ ਮਗਰੀ ਪੰਜ ਕਰ ਦੋ, ਉਹ ਚਾਹੇ ਸਰਕਾਰ ਫ੍ਰੀ ਦੇ ਦੇ ਫਲ ਫਰੂਟ ਵਾਲੇ, ਫਲ ਫਰੂਟ ਵੀ ਕਿਸਾਨ ਦਾ, ਕੱਲੇ ਲਾ ਲਾ ਬਈ ਭਰਾਵਾ, ਇਹ ਵੀ ਵਧੀਆ।
ਐਗਜ਼ਾਮਪਲ ਸੈੱਟ ਕਰਨੀ ਹੈ, ਹੂੰ ਹਾਂ, ਉਹਨੂੰ ਕਿੱਲੇ ਮਗਰ ਪੰਜ। ਠੀਕ, ਹਾਂ ਨਾ ਚਾਹੀਦਾ,
ਇੰਨਾ ਕੁ ਤਾਂ ਵਧੀਆ। ਚੰਗੀ ਗੱਲ ਆ ਵੀ ਥੋੜਾ ਜਿਹਾ ਕਰ ਦੇ ਧੱਕਾ।
ਹਾਂ,
ਤੇ ਇਹਦੇ 'ਚ ਇਹ ਵੀ ਆ ਫਾਇਦਾ ਦੋ ਫਾਇਦਾ ਉਹਨੂੰ ਉਦੋਂ ਵੱਧ ਹੀ ਖੁਸ਼ੀ ਮਿਲੂ ਜਿਹੜੇ ਨੂੰ ਕੇਰਾਂ ਲਾਉਣ ਲੱਗੇ ਕੋਈ ਦੁੱਖ ਹੋ ਸਕਦਾ, ਮੇਰੀ ਫਸਲ ਕੱਪਾ ਵੀ ਬਹੁਤ ਦਾ ਮਤਲਬ ਕਿ ਉਹਨੂੰ ਪੁੰਨ ਵੀ ਲੱਗੂਗਾ ਤੇ ਜਿਹੜੀ ਉਹਨੂੰ ਸੰਤੁਸ਼ਟੀ ਮਿਲੂ ਨਾ ਮਾਨਸਿਕ ਤੌਰ ਤੇ, ਉਹ ਜਿੰਨੀ ਹੋਣਾ ਹੈ ਨਹੀਂ ਮਿਲਦੀ, ਉਹ ਕਿਸੇ ਪੈਸੇ ਨਾਲ ਨਹੀਂ, ਕਿਤੇ ਘੁੰਮ ਕੇ ਨਾ ਕਾਰਾਂ ਦੀ ਲੋੜ ਨਹੀਂ ਪੈਂਦੀ।
ਹੂੰ ਠੀਕ ਹੈ। ਹਾਂਜੀ, ਇਹ ਸੀ ਨੌਜਵਾਨ ਜਿੰਮੀ ਦੰਦੀਵਾਲ, ਜਿਹੜੇ ਕਿ ਪੁਲਿਸ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਆ ਤੇ ਫਾਦਰ ਸਾਹਿਬ ਇਹਨਾਂ ਦੇ ਘੱਟੋ ਘੱਟ ਤੇਰਾਂ ਚੌਦਾਂ ਘੰਟੇ ਡਿਊਟੀ ਖੇਤ ਹੈ ਤੇ ਇਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੋਈ ਹੈ। ਸੱਤ ਅੱਠ ਕਿੱਲੇ ਬਾਣ ਦੇ ਵਿੱਚੋਂ ਡੇਢ ਕਿੱਲਾ ਬਾਣ ਕੱਲਾ ਦਰਖਤਾਂ ਨੂੰ, ਜੰਗਲਾਂ ਨੂੰ ਸਮਰਪਿਤ ਕੀਤਾ ਹੋਇਆ, ਜਿੱਥੇ ਇਹਨਾਂ ਦਾ ਆਪਦਾ ਵੀ ਰਹਿਣ ਬਸੇਰਾ ਬਣਿਆ, ਕੋਈ ਫਾਰਮ ਬਣਾਇਆ ਖੇਤ ਪਰ ਉਹ ਮੋਡੀਫਿਕੇਸ਼ਨ ਨਹੀਂ ਦਿੱਤੀ, ਕੋਈ ਪੈਸਾ ਨਹੀਂ ਲਾਇਆ, ਕੁਦਰਤੀ ਤਰੀਕੇ ਨਾਲ ਉਹੀ ਚੁੱਲ੍ਹਾ, ਉਹੀ ਪਤੀਲਾ, ਉਹੀ ਚਾਹ, ਉਹੀ ਕੱਪ, ਨੈਚੁਰਲ ਤਰੀਕੇ ਨਾਲ ਹੀ। ਜੇ ਕੋਈ ਰਿਸ਼ਤੇਦਾਰ ਆਵੇ ਤਾਂ ਵੀ ਆਊ ਭਗਤ ਇਹਨਾਂ ਦੀ ਉਵੇਂ ਹੀ ਹੈ, ਆਪ ਵੀ ਉਵੇਂ ਹੀ ਹੈ। ਮਤਲਬ ਕੁਦਰਤੀ ਜਿਹੜੀ ਅੱਜ ਤੋਂ ਵੀਹ ਪੰਜਾਹ ਸਾਲ ਪਹਿਲਾਂ ਦੀ ਜਿਵੇਂ ਰਵਾਇਤੀ ਹੁੰਦੇ ਸੀ ਆਪਣੇ ਖਾਣੇ, ਜਿਵੇਂ ਗੁੜ ਵਾਲੀ ਚਾਹ ਹੋਰ, ਉਹ ਸਾਰਾ ਸਿਸਟਮ ਇਹਨਾਂ ਦਾ ਉਵੇਂ ਹੀ ਚੱਲਦਾ। ਤੇ ਦੂਜੀ ਗੱਲ, ਨੌਜਵਾਨ ਵੀਰ ਨੌਕਰੀ ਤੇ ਵੀ ਆ ਪਰ ਹੱਥ 'ਚ ਕੀਪੈਡ ਫੋਨ ਹੈ। ਸਭ ਤੋਂ ਵੱਡੀ ਐਗਜ਼ਾਮਪਲ ਕਿ ਤੁਸੀਂ ਆਪਣੇ ਮਾਈਂਡ ਨੂੰ ਸੰਤੁਸ਼ਟ ਕਰਨਾ, ਮਾਈਂਡ ਨੂੰ ਪੈਸੀਫਾਈ ਕਰਨਾ, ਟੈਨਸ਼ਨ ਤੋਂ ਦੂਰ ਰਹਿਣਾ ਤੇ ਕੁਦਰਤੀ ਤਰੀਕੇ ਨਾਲ ਜੀਵਨ ਜਿਉਣਾ, ਤਾਂ ਥੋੜਾ ਬਹੁਤਾ ਐਂਡਰਾਇਡ ਫੋਨ ਤੋਂ ਜਿੰਨਾ ਬਚਿਆ ਜਾਵੇ ਚੰਗਾ। ਐਦਾਂ ਦੀ ਕਿਸੇ ਹੋਰ ਵੀਡੀਓ ਨਾਲ ਕਿਸੇ ਹੋਰ ਨੌਜਵਾਨ ਨੂੰ ਲੈ ਕੇ ਜਾਂ ਹੋਰ ਮੁੱਦੇ ਨੂੰ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ Cameraman ਪ੍ਰਦੀਪ ਸਿੰਘ ਦੇ ਨਾਲ IqbalSinghSidhu ਨੂੰ ਦਿਓ ਇਜਾਜ਼ਤ। ਧੰਨਵਾਦ।